ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਨਾ, ਅਸੀਂ ਵੇਖਣ ਜਾ ਰਹੇ ਹਾਂ ਜੀ ਤਾੜੀ ਬਾਬਾ ਦਾ ਵਲੌਗ, funny ਵਲੌਗ ਹੈ।
ਕਲਾ ਵਿੱਚ ਰੱਖੇ।
ਤੇ ਚਲੋ ਜੀ, ਪਹਿਲੇ ਵੀਡੀਓ ਵੇਖ ਲੈਣੀ ਆ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਹੈ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਨ ਤੇ ਵੀਡੀਓ ਨੂੰ ਤੇ ਐ ਲੋ ਜੀ ਅੱਜ ਦੀ ਵੀਡੀਓ, ਤੇ ਉਸ ਤੋਂ ਬਾਅਦ ਇਹਦੇ ਤੇ ਕਰਨੇ ਆ ਗੱਲਬਾਤ ਕਰਨੀ।
ਲਾਈਕ ਐਂਡ ਸ਼ੇਅਰ ਵੀ ਕਰਨ। ਗੱਲਬਾਤ।
ਰੱਬ ਕਿਤੇ ਕਿਤੇ ਮਿਲਦਾ ਹੈ।
ਹੂੰ।
ਅਸਲੀ ਸਾਧ ਤੇ ਅਸਲੀ ਸੱਪ ਹਰੇਕ ਨਹੀਂ ਹੁੰਦਾ।
ਹੂੰ। ਹੂੰ। ਹਰੇਕ ਨਹੀਂ ਹੁੰਦਾ।
ਜੇ 100 ਸੱਪ 100 ਨਸਲ ਮਿਲਦੀ ਹੈ ਨਾ, 99 ਡੱਡੂ ਖਾਣੇ ਹੈ, ਮਿੱਟੀ ਖਾਣਾ, ਡੱਡੂ ਖਾਣਾ, ਪਾਣੀ 'ਚ ਰਹਿਣ ਵਾਲਾ ਫਲਾਨਾ।
ਹਾਂ। ਹਾਂ।
ਹੁਣ ਪਾਣੀ 'ਚ ਰਹਿਣ ਵਾਲਾ ਸੱਪ ਕਿਤੇ ਬੰਦਾ ਮਾਰਦਾ?
ਨਹੀਂ ਮਾਰਦਾ।
ਡੱਡੂ ਖਾਣਾ ਕਿਤੇ ਸੱਪ ਬੰਦਾ ਮਾਰਦਾ? ਮਿੱਟੀ ਖਾਣਾ ਮਾਰਦਾ?
ਨਹੀਂ ਮਾਰਦਾ। ਹੂੰ।
ਉਹ ਸੱਪਾਂ ਦੀ ਨਸਲ ਹੀ ਬਹੁਤ ਹੈ, ਇੱਕ ਹੀ ਨਸਲ ਹੈ ਜਿਹੜੀ ਬੰਦਾ ਮਾਰਦੀ ਸਭ ਤੋਂ ਤੇਜ਼।
ਹੂੰ।
ਕੋਈ ਦੋ ਚਾਰ ਨਸਲਾਂ ਜਿਨ੍ਹਾਂ ਦੇ ਬੰਦੇ ਡੰਗ ਮਾਰੇ ਬਚ ਵੀ ਜਾਂਦੇ ਆ, ਪਰ ਸੱਪ ਉਹ ਵੀ ਅਸਲੀ ਹੈ।
ਹੂੰ। ਹੂੰ। ਹੂੰ।
ਇਹੀ ਸਾਧੂ ਹੈ।
ਹੂੰ।
ਆਪਾਂ ਵੇਖਦੇ ਉੱਪਰਲਾ ਭੇਸ ਕੈਸਾ ਹੈ ਨਾ, ਵੀ ਇਹਦੇ ਅੰਦਰ ਸਾਧੂ ਹੈ।
ਹੂੰ। ਹੂੰ। ਉਹ ਤੇ ਡਰੀ ਜਾਂਦੇ ਆ।
ਆਪਾਂ ਉਹ ਕੱਪੜੇ ਤੋਂ ਡਰਦੇ ਨਹੀਂ, ਉਹਦੇ ਵਿੱਚ ਸਹੀ ਸਾਧੂ ਨਹੀਂ ਹੈਗਾ।
ਹੂੰ। ਜ਼ਹਿਰ ਨਹੀਂ ਹੈਗੀ।
ਸਹੀ ਸਾਧੂ ਹੈ ਜਿਹੜਾ ਜਿਹਦੇ ਵਿੱਚ ਅਸਲ ਜ਼ਹਿਰੀ ਹੈ, ਜਿਹਦਾ ਡੰਗਿਆ ਮੁੜਦਾ ਨਹੀਂ, ਉਹਦਾ ਕੱਪੜਿਆਂ ਨਾਲ ਕੋਈ ਲੈਣ ਦੇਣ ਨਹੀਂ, ਠੀਕ ਹੈ, ਉਹਦਾ ਨਹੀਂ ਪਤਾ ਕਿਹੜੇ ਰੂਪ 'ਚ ਫਿਰਦਾ।
ਹਾਂ। ਹਾਂ। ਬਿਲਕੁਲ ਸਹੀ ਗੱਲ ਆ। ਹੂੰ। ਹੂੰ।
ਬਾਈ ਮੈਨੂੰ ਬੱਸ ਤੇ ਮਿਲਿਆ, ਤੈਨੂੰ ਸੁਣਾਉਣਾ ਰੱਬ ਬਾਬਾ ਹਰਨਾਮ ਸਿੰਘ ਜੀ ਜਗਰਾਉਂ ਨਹਿਰ ਤੋਂ ਮੇਰੇ ਨਾਲ ਚੜ੍ਹਦੇ ਆ, ਲੋਗੜੀ ਦੀ ਮਾਲਾ ਹੈ, ਚਿੱਟੇ ਕੱਪੜੇ ਭਰ ਭਰ ਕੇ, ਚਿੱਟਾ ਹੀ ਦਾੜਾ।
ਅੱਛਾ। ਹਾਂ। ਹਾਂ। ਖਾੜੇ ਵਾਲੀ ਨਹਿਰ ਤੋਂ। ਹੂੰ। ਹਾਂ। ਹਾਂ।
ਮੈਂ ਕਹਿੰਦਾ ਰਾਏ ਜੀ ਕਰੇ ਪੈਰਾਂ 'ਚ ਡਿੱਗ ਪਾ ਯਾਰ, ਇੰਨਾ ਸਾਫ ਸੁਥਰਾ ਇਨਸਾਨ ਰੱਬ ਵਰਗਾ ਲੱਗਿਆ।
ਹਾਂ। ਹਾਂ।
ਮਤਲਬ ਮੇਰਾ ਕਨੈਕਟਰ ਟਿਕਟਾਂ ਕੱਟਦਾ ਹੁੰਦਾ ਜਦੋਂ ਉੱਧਰ ਨੂੰ, ਮੈਂ ਕਹਿੰਦਾ ਨਾ ਟਿਕਟ ਨਾ ਕੱਟੀ, ਕਹਿੰਦਾ ਅੰਮ੍ਰਿਤਸਰ ਜਾਣਾ ਇਹਨੇ, ਮੈਂ ਕਿਹਾ ਜਿੱਥੇ ਮਰਜ਼ੀ ਜਾਣਾ ਮੇਰੇ ਟਿਕਟ ਨਾ ਕੱਟੀ।
ਹੂੰ। ਹੂੰ। ਹੂੰ।
ਉਹਨੇ ਮੇਰੇ ਨਾਲ ਸਫ਼ਰ ਕਰਿਆ, ਉਹ ਕਹਿੰਦਾ ਪੁੱਤ ਟਿਕਟ ਲੈ ਲਓ, ਮੈਂ ਅੰਮ੍ਰਿਤਸਰ ਜਾਣਾ।
ਹੂੰ। ਹੂੰ। ਹੂੰ।
ਨਹੀਂ ਬਾਬਾ ਜੀ, ਮੈਂ ਕਿਹਾ ਹੱਸ ਪਈ ਵੀ ਇਹ ਕਿਵੇਂ ਪਕੜ ਗਿਆ ਕੰਜਰ ਹੈ, ਵੀ ਮੈਂ ਤਾਂ ਇਹਨੂੰ ਕੋਈ ਕਿਹਾ ਹੀ ਨਹੀਂ ਯਾਰ।
ਹੂੰ। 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 ਹੂੰ।
ਤੇ ਉਹ ਕਨੈਕਟਰ ਮੇਰੇ ਕੋਲੇ ਕਹਿੰਦਾ ਤੈਨੂੰ ਕੀ ਦਿਸਿਆ? ਮੈਂ ਕਿਹਾ ਮੈਨੂੰ ਰੱਬ ਦਿਸਿਆ।
ਹੂੰ।
ਰੱਬ ਨੂੰ ਦੇਖਣ ਵਾਲੀ ਤੁਹਾਡੀ ਨਜ਼ਰ ਚਾਹੀਦੀ ਹੈ।
ਹਾਂ।
ਰੱਬ ਹੈਗਾ, ਰੱਬ ਧਰਤੀ ਤੇ ਵੀ ਹੈਗਾ ਇੱਕ ਰੂਪ 'ਚ ਫਿਰਦਾ, ਤੁਸੀਂ ਵੇਖਣ ਵਾਲੇ ਹੋ ਤੇ ਰੱਬ ਦਿਸੂਗਾ।
ਹੂੰ। ਬਿਲਕੁਲ ਸਹੀ ਗੱਲ ਹੈ। ਹੂੰ। ਹੂੰ।
ਮੈਂ ਕਿਹਾ ਮੈਨੂੰ ਰੱਬ ਦਿਸਿਆ ਇਹਦੇ 'ਚ, ਇਹ ਟਿਕਟ ਨਾ ਪੁੱਛੀ।
ਹੂੰ। ਹੂੰ।
ਅਸੀਂ ਅੰਮ੍ਰਿਤਸਰ ਚਲੇ, ਅੰਮ੍ਰਿਤਸਰ ਜਾ ਕੇ ਉਹ ਕਹਿੰਦਾ ਲਿਆ ਬਈ ਗੁਰੂ ਘਰ ਤੇਰੀ ਮਾਇਆ ਪਾ ਦਈਏ।
ਹੂੰ। ਹੂੰ।
ਲਓ ਮਹਾਰਾਜ, ਮੈਂ ਕਿਹਾ ਝੋਲਾ ਮੂਹਰੇ ਕਰਾਤਾ ਮੈਂ।
ਹੂੰ।
ਉਹਨਾਂ ਨੇ ਐ ਰੁੱਗ ਭਰਿਆ ਪੂਰਾ ਤਕੜਾ,
ਕਨੈਕਟਰ ਵਾਲੇ ਝੋਲੇ 'ਚ।
ਹਾਂ ਭਰ ਕੇ ਉਹਨਾਂ ਨੇ ਆਪਦੇ ਝੋਲੇ ਸਿੱਟਤਾ।
ਹੂੰ। ਹੂੰ।
ਨਾਲੇ ਦੇਖ ਰਹੇ ਆ ਸਾਡੇ ਦੋਨਾਂ ਵੱਲ ਵੀ reaction ਕੀ ਹੈ।
ਹੂੰ। ਹੂੰ।
ਮਤਲਬ ਮੈਂ ਪੂਰਾ ਖੁਸ਼ ਹਾਂ, ਕਨੈਕਟਰ ਮੇਰਾ ਬੱਚਿਆ ਪਿਆ ਵੀ ਬਾਬਾ ਰੁੱਗ ਭਰ ਕੇ ਲੈ ਗਿਆ।
ਹੂੰ। ਅੱਛਾ। ਹਾਂ।
ਉਹਦੇ ਸਮਝ ਲੈ ਕਾਲਜ ਨੂੰ ਰੁੱਗ ਭਰਿਆ ਗਿਆ।
ਹਾਂ।
ਜਦੋਂ ਬਾਬਾ ਉਤਰ ਗਿਆ ਕਹਿੰਦਾ ਜਾ ਯਾਰ ਬਾਬਾ ਤਾਂ 1000 ਉੱਤੇ ਲੈ ਗਿਆ।
ਹਾਂ।
ਮੈਂ ਕਿਹਾ ਤੂੰ ਮੇਰੇ ਕੱਟ ਲਈ, ਤੈਨੂੰ ਕੀ ਹੈ, ਮੇਰੇ ਨਾਲ ਪਾ ਦੇ।
ਹਾਂ। ਹਾਂ। ਹਾਂ।
ਬਾਬਾ ਮੇਰੇ ਲੱਗਿਆ।
ਹਾਂ।
ਬਾਬਾ ਫੇਰ ਆ ਗਿਆ ਥੋੜੇ ਦਿਨਾਂ ਬਾਅਦ, ਫੇਰ ਉਵੇਂ ਹੀ ਕਰਿਆ ਝੋਲਾ ਮੂਹਰੇ।
ਹੂੰ। ਹੂੰ।
ਬਾਬੇ ਨੇ ਫੇਰ ਭਰਿਆ, ਅੱਗੇ ਨਾਲੋਂ ਵੀ ਵੱਡਾ ਰੁੱਗ ਭਰ ਲਿਆ।
ਹੂੰ।
ਬਾਬੇ ਨੇ ਫੇਰ ਮਾਰਿਆ ਝੋਲੇ ਚ ਆਪਦੇ ਚ।
ਹੂੰ।
ਬਾਬਾ ਕਹਿੰਦਾ ਚੰਗਾ ਭਗਤੋ, ਕਦੇ ਰਾਤ ਦਾ ਦਾਦੀ ਲੱਗ ਗਿਆ।
ਹੂੰ। <laughs>
ਕਹਿੰਦਾ ਉਹਦਾ ਦੰਦ ਹੀ ਲੱਗ ਗਿਆ ਯਾਰ।
ਅੱਛਾ।
ਐਵੇਂ ਕਹਿੰਦਾ ਤੂੰ ਮੰਨ ਗਿਆ ਯਾਰ, ਇਹਨੂੰ ਪਤਾ ਨਹੀਂ ਕੀ ਸਮਝ ਲਿਆ। ਕਹਿੰਦਾ ਰੁੱਖ ਭਰ ਭਰ ਲਈ ਜਾਂਦਾ।
ਹੂੰ।
ਮੈਂ ਕਿਹਾ ਯਾਰ ਮੈਂ ਤੈਨੂੰ ਫੇਰ ਕਹਿੰਦਾ ਵੀ ਤੇਰਾ ਨਹੀਂ ਲਿਜਾਂਦਾ, ਮੇਰਾ ਲਿਜਾਂਦਾ।
ਹਾਂ। ਹਾਂ।
ਉਹ ਮਾਲਕ ਦਾ ਆਪਦਾ ਹੱਕ ਲੈ ਕੇ ਚੱਲਿਆ ਉਹ ਕਮਲਿਆ।
ਹਾਂ।
ਮੈਂ ਕਿਹਾ ਐ ਨਾ ਕਰ ਯਾਰ, ਮੇਰੇ ਕੋਲੇ ਨਾ। ਮੈਂ ਕਿਹਾ ਇਹਦੀ ਗੱਲ।
ਹੂੰ।
ਤੀਜੀ ਵਾਰ ਉਹਨੇ ਰੰਗ ਵਿਖਾਤਾ।
ਅੱਛਾ।
ਉਸੇ ਸਾਧੂ ਨੇ।
ਅੱਛਾ।
ਤੁਰੇ ਆਉਂਦੇ ਆ ਰਸਤੇ 'ਚ ਜਗਰਾਉਂ ਤੋਂ ਮੋਗੇ ਨੂੰ।
ਅੱਛਾ।
ਅਗਲੀ ਸੀਟ ਤੇ ਬੈਠੇ ਸੀ, ਅੱਗੇ ਬੈਠੇ ਆ।
ਹਾਂ।
ਕਹਿੰਦੇ ਕਿੰਨੀ ਕੁ ਤਨਖਾਹ ਮਿਲ ਜਾਂਦੀ ਹੈ? ਮੈਂ ਕਿਹਾ ਜੀ ਤੁਹਾਡੀ ਕਿਰਪਾ ਹੈ।
ਹੂੰ। ਹੂੰ।
ਨਹੀਂ ਮਤਲਬ ਤੂੰ ਰੋਡਵੇਜ਼ ਚਲਾ ਲਾ।
ਹੂੰ।
ਮੈਂ ਕਿਹਾ ਜੀ ਉੱਥੇ ਕਿਹੜਾ ਐਂ ਨੌਕਰੀ ਮਿਲ ਜਾਂਦੀ ਹੈ।
ਹੂੰ।
ਉਹ ਤੂੰ ਹਾਂ ਤਾਂ ਕਰ, ਕੱਲ੍ਹ ਨੂੰ ਚੜਾ ਦਿੰਦੇ ਆ।
ਹੂੰ। ਹਾਂ।
ਮੈਂ ਕਿਹਾ ਜੀ ਲਾਇਸੈਂਸ ਹੈ ਨਹੀਂ।
ਹਾਂ।
ਹਾਏ ਓ ਰੱਬਾ, ਉਹ ਤੂੰ ਹਾਂ ਹੀ ਕਰਨੀ ਹੈ, ਤੈਨੂੰ ਲਾਇਸੈਂਸ ਵੀ ਆ ਜਾਊਗਾ, ਤੇਰੇ ਕੋਲੇ ਰੋਡਵੇਜ ਵੀ ਆ ਜਾਊਗੀ, ਤੂੰ ਕੀ ਲੈਣਾ ਉਹਨਾਂ ਕੰਮਾਂ ਤੋਂ, ਉਹ ਤਾਂ ਹਾਂ ਕਰ।
ਹਾਂ। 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 ਹਾਂ।
ਨਹੀਂ ਬਾਪੂ ਯਾਰ, ਮੈਂ ਕਿਹਾ ਇੱਥੇ ਬਹੁਤ ਸੋਹਣੇ ਪੈਸੇ ਬਣਦੇ ਆ, ਮੈਨੂੰ 60,000 ਬਣਦਾ, ਮੈਨੂੰ ਉਹ 60,000 ਤੇ ਸਰਕਾਰੀ ਨੌਕਰੀ ਨਹੀਂ ਕਰਨ ਦਿੱਤੀ ਬਾਈ।
ਅੱਛਾ। ਅੱਛਾ।
ਹਾਂ, ਕਈ ਵਾਰੀ ਬੰਦੇ ਨੂੰ ਪੈਸਾ ਵੀ ਮਾਰ ਜਾਂਦਾ।
ਹਾਂ।
ਤੇ ਫਿਰ ਮੈਂ ਅੱਡੇ 'ਚ ਆਇਆ, ਮੈਨੂੰ ਕਹਿੰਦਾ ਜਾ ਟੂਟੀ ਨੂੰ ਬੁਲਾ ਕੇ ਲਿਆ। ਟੂਟੀ ਪ੍ਰਧਾਨ ਹੁੰਦਾ ਸੀ ਰੋਡਵੇਜ ਦਾ ਅੱਡੇ ਦਾ ਬਾਈ।
ਹੂੰ। ਹਾਂ, ਬਹੁਤ ਟਾਈਮ ਰਿਹਾ।
ਮੈਂ ਜੋ ਸੱਦਣ ਗਿਆ, ਟੂਟੀ ਤਾਂ ਹੱਥਾਂ ਪੈਰਾਂ 'ਚ ਹੀ ਆ ਗਿਆ ਬਾਈ, ਭੱਜ ਲਿਆ। ਕਿੱਥੇ ਆ ਬਾਬਾ ਜੀ?
ਅੱਛਾ।
ਮੈਂ ਕਿਹਾ ਗੱਡੀ 'ਚ ਆ। ਉਹ ਭੱਜਿਆ ਆਇਆ ਬਾਈ, ਠੀਕ ਹੈ।
ਹੂੰ। ਹੂੰ। ਹੂੰ।
ਉਹ ਕਹਿੰਦਾ ਬਾਬਾ ਜੀ ਪੈਰਾਂ 'ਚ ਬਹਿ ਗਏ ਆ ਕੇ ਟੂਟੀ ਵਰਗੇ, ਸਾਡਾ ਕਨੈਕਟਰ ਝਾਕੇ ਟੇਢਾ ਜਾ।
ਹੂੰ।
ਮੈਂ ਕਿਹਾ ਉਹ ਵੇਲਾ ਚੱਕੇ ਚੱਕੇ ਕਿਵੇਂ ਲਿਟੀ ਜਾਂਦੇ ਆ, ਤੂੰ ਐਵੇਂ ਆਏ ਜੱਜ ਲਾ ਲਿਆ, ਫਲਾਨਾ ਲਾ ਲਿਆ।
ਹੂੰ। ਹੂੰ।
ਤੇ ਭਾਈ ਉਧਰੋਂ ਸਾਡੇ ਮਾਲਕ ਨੇ ਵੀ ਕਹਿਤਾ, ਕਹਿੰਦਾ ਕਿ ਉਹਨੂੰ ਕਹਿੰਦਾ ਝੋਲਾ ਖੁਸ਼ੀ ਨੂੰ ਕਰਿਆ ਕਰੋ ਮੂਹਰੇ ਆਏ ਯਾਰ, ਕਹਿੰਦਾ ਤੁਸੀਂ ਪੂਪਣੇ ਸਾਧਾਂ ਨੂੰ ਲੁਟਾ ਦਿਓਗੇ ਸਾਰਾ ਕੁਛ, ਠੀਕ ਹੈ।
ਹੂੰ। ਹਾਂ। ਹੂੰ।
ਤੇ ਭਾਈ ਉਹ ਹੁਣ ਜਾਨੀ ਜਾਣ ਬੰਦਾ ਸੀ ਯਾਰ, ਉਹਨੇ ਸਿੱਧਾ ਗਿਆ ਟੂਟੀ ਨੂੰ, ਕਹਿੰਦਾ ਮੇਰਾ ਮੁੰਡਾ, ਇਹਦਾ ਧਿਆਨ ਰੱਖੀ, ਕੋਈ ਗੱਲਬਾਤ ਹੁੰਦੀ ਹੈ, ਮੇਰਾ ਪੁੱਤ ਹੈ।
ਹਾਂ। ਹੂੰ। ਅੱਛਾ।
ਉਹ ਕਹਿੰਦਾ ਮਹਾਰਾਜ ਤੁਹਾਡਾ ਜੀ? ਉਹ ਕਹਿੰਦਾ ਬਿਲਕੁਲ ਮੇਰਾ ਹੈ ਇਹ, ਧਿਆਨ ਰੱਖਣਾ।
ਹੂੰ। ਹੂੰ।
ਉਹ ਮੈਨੂੰ ਕਹਿੰਦਾ ਕਾਕਾ ਜੀ ਕੋਈ ਪ੍ਰੋਬਲਮ ਹੋਵੇ ਹੱਥ ਬੰਨ੍ਹ ਕੇ, ਕਾਕਾ ਜੀ ਕੋਈ ਪ੍ਰੋਬਲਮ ਹੋਵੇ ਤੁਸੀਂ ਮੈਨੂੰ ਦੱਸਣਾ, ਕੋਈ ਮਾਲਕ ਨਾਲ ਰੌਲਾ ਕੋਈ ਰੌਲਾ ਮੈਨੂੰ ਦੱਸਣਾ,
ਹੂੰ। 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 ਹੂੰ।
ਠੀਕ ਆ। ਮੈਂ ਕਿਹਾ ਜੀ ਚਲੋ। ਟੂਟੀ ਉੱਡ ਗਿਆ, ਸਾਡਾ ਗੱਡੀ ਦਾ ਟਾਈਮ ਹੋ ਗਿਆ, ਅਸੀਂ ਅੰਮ੍ਰਿਤਸਰ ਨੂੰ ਚੱਕਤੀ।
ਹੂੰ।
ਜਦੋਂ ਅੰਮ੍ਰਿਤਸਰ ਆਏ, ਮੈਂ ਕਿਹਾ ਝੋਲਾ ਲਿਆ ਹੋਏ? ਉਹ ਕਹਿੰਦੇ ਨਾ ਝੋਲਾ ਨਾ ਆਵੇ।
ਹੂੰ।
ਮੈਂ ਕਿਹਾ ਕੀ ਹੋ ਗਿਆ ਮਹਾਰਾਜ, ਗੁੱਸੇ ਹੋ ਮੇਰੇ ਨਾਲ? ਕਹਿੰਦਾ ਤੇਰੇ ਨਾਲ ਪੁੱਤ ਗੁੱਸੇ ਮੈਂ ਹੋ ਹੀ ਨਹੀਂ ਸਕਦਾ, ਪਰ ਭਾੜਾ ਇਹ ਤੇਰਾ ਝੋਲਾ ਨਾ ਆਵੇ ਭਾੜੇ ਵਾਲਾ, ਠੀਕ ਹੈ।
ਹੂੰ। ਹੂੰ।
ਇਸ ਕਰਕੇ ਤੁਸੀਂ ਸਿਰਫ ਕਰਨਾ ਕੀ ਹੈ ਪੁੱਤ, ਤੇਰੀ ਜੇਬ 'ਚ 1000 ਰੁਪਈਆ ਉਹ ਦੇ।
ਹੂੰ।
ਮੈਂ ਕਿਹਾ ਲਓ ਮਹਾਰਾਜ।
ਹੂੰ।
ਕਹਿੰਦਾ ਮੈਂ ਤੇਰੇ ਕਰਮ ਕਾਂਡ ਕੱਟ ਰਿਹਾ ਨਾ ਕਿ ਮੈਂ ਇਹਨਾਂ ਦੇ, ਠੀਕ ਹੈ।
ਹੂੰ। ਹੂੰ। ਹਾਂ। ਹੂੰ।
ਪੁੱਤ ਜੀ ਤੂੰ ਸਮਝ ਚੁੱਕਿਆ ਮੈਂ ਕੌਣ ਹੈ, ਇਹਨਾਂ ਨੂੰ ਨਹੀਂ ਸਮਝ।
ਹੂੰ। ਹਾਂ। ਹਾਂ।
ਮੈਂ ਕਿਹਾ ਮਹਾਰਾਜ ਸੱਤ ਵਚਨ। ਕਹਿੰਦੇ ਚੱਲ ਆ ਤੈਨੂੰ ਰੰਗ ਵਿਖਾਈਏ ਫਿਰ, ਠੀਕ ਹੈ।
ਹੂੰ। ਹੂੰ।
ਕਹਿੰਦਾ ਆ ਫੜ ਨੰਬਰ ਦੇਖ, ਸਾਨੂੰ ਨਹੀਂ ਦੱਸਿਆ ਵੀ ਆਪਣੇ ਕੋਲੇ ਫੋਨ ਹੈ।
ਹੂੰ। ਹੂੰ। ਹੂੰ।
ਫੋਨ ਕਿਹਦੇ ਕੋਲੇ ਹੁੰਦਾ ਸੀ ਉਦੋਂ? ਕਿਸੇ ਕਿਸੇ ਬੰਦੇ ਕੋਲੇ ਹੁੰਦਾ ਸੀ ਫੋਨ।
ਹਾਂ।
ਸੁਣਨ ਦੇ ਤਾਂ ਪੈਸੇ ਪੈਂਦੇ ਸੀ।
ਹੂੰ।
ਕਹਿੰਦੇ ਜਾ ਆਹ ਪਰ ਨੰਬਰ STD ਤੋਂ ਫੋਨ ਲਾਇਆ, ਕਹਿੰਦੇ ਬਾਬਾ ਜੀ ਆਏ ਆ, ਇਸ ਜਗ੍ਹਾ ਤੇ ਖੜੇ ਜਿੱਥੇ ਆਪਣੀ ਬੱਸ ਖੜੀ, ਐਡਰੈਸ ਦੇ ਦੇ।
ਹੂੰ। ਹੂੰ।
ਮੈਂ ਉਹ ਨੰਬਰ ਤੇ ਫੋਨ ਲਾਇਆ, ਮੈਂ ਕਿਹਾ ਜੀ ਬਾਬਾ ਜੀ ਹਰਨਾਮ ਸਿੰਘ ਪਹੁੰਚ ਗਏ ਅੰਮ੍ਰਿਤਸਰ, ਚੰਦਾ ਤਾਰਾ ਸੂਰਜ ਸਿਨੇਮੇ ਕੋਲੇ ਸਕਾਈਵੇ ਏਅਰਲਾਈਨ ਬੱਸ ਖੜੀ ਹੈ, ਉੱਥੇ ਆ।
ਹੂੰ। ਹੂੰ। ਹੂੰ।
ਉਹ ਕਹਿੰਦਾ 5 ਮਿੰਟਾਂ 'ਚ ਆ ਗਈਆਂ ਗੱਡੀਆਂ ਵੀਰੇ, 5 ਮਿੰਟਾਂ 'ਚ, ਕੱਟੋ ਫੋਨ।
ਹੂੰ। ਹੂੰ।
ਮੈਂ ਕਿਹਾ ਗੱਡੀਆਂ?
ਹੂੰ।
ਬਾਬੇ ਨੇ ਇੰਨੀਆਂ ਗੱਡੀਆਂ 'ਚ ਜਾਣਾ?
ਹੂੰ।
ਬਾਬਾ ਮੇਰੇ ਤਾਂ ਮੁੜਦੇ ਨੂੰ ਦੋ ਜੈਪਸੀਆਂ ਪਾਇਲਟ ਵਿਚਾਲੇ ਬੱਤੀ ਵਾਲੀ ਫੂੰ ਫੂੰ ਕਰਦੇ ਸਿੱਧ ਗਈ ਸਾਡੀ ਬੱਸ ਦੇ ਆਲੇ ਦਾਲੇ ਫੋਰਸ ਮਾਰ ਮਾਰ ਛਾਲਾਂ ਬਾਬਾ।
ਹੂੰ। ਹਾਂ।
ਉਹਦਾ ਇੱਧਰ ਨੂੰ ਮੂੰਹ ਕਰਕੇ ਖੜ ਕੇ ਕਹਿੰਦੇ ਇੱਧਰ ਨੂੰ ਬਾਬਾ ਜੀ ਗੱਡੀ 'ਚ।
ਅੱਛਾ। ਹਾਂ।
ਮੈਂ ਭਜਾਓ ਮੈਨੂੰ ਉਹਨਾਂ ਨੇ ਉਹ ਪਿੱਛੇ ਪਿੱਛੇ, ਮੈਂ ਕਿਹਾ ਮੈਂ ਬੱਸ ਵਾਲਾ।
ਹਾਂ।
ਉਹ ਕਹਿੰਦਾ ਬਾਬਾ ਜੀ, ਮੈਂ ਕਿਹਾ ਮੈਂ ਹੀ ਫੋਨ ਕਰਿਆ।
ਹੂੰ।
ਆਉਣ ਦੇ ਆਉਣ ਦੇ ਆਉਣ ਦੇ ਬਾਬਾ ਜੀ, ਕਹਿੰਦੇ ਆਪਣਾ ਪੁੱਤ ਹੈ।
ਹੂੰ।
ਮੈਂ ਕਿਹਾ ਬਾਬਾ ਆਹ ਕੀ ਆ?
ਹੂੰ।
ਕਹਿੰਦਾ ਪੁੱਤ ਅਜੇ ਤਾਂ ਰੰਗ ਤੈਨੂੰ ਵਿਖਾਉਣੇ ਆ ਮੈਂ, ਠੀਕ ਹੈ।
ਹੂੰ। ਹੂੰ।
ਇਹ ਕਹਿੰਦੇ ਨਾ ਵੀ ਸਾਡਾ ਝੋਲਾ, ਇਹੋ ਜਿਹੇ ਸਰੇ ਵੇ ਝੋਲੇ ਤਾਂ ਆਪਾਂ ਕੀ ਲੈਣਾ?
ਹੂੰ। ਹਾਂ।
ਆਪਣੇ ਪਿੱਛੇ ਬਾਦਲ ਵਰਗੇ ਪੱਗਾਂ ਲਾਹ ਦੇ ਪੈਰਾਂ 'ਚ ਰੱਖ ਦਿੰਦੇ ਆ, ਆਪਾਂ ਤਾਂ ਨਹੀਂ ਮੰਨਦੇ ਪ੍ਰਵਾਹ।
ਹੂੰ। ਹੂੰ।
ਯਾਰ ਮੈਂ ਤਾਂ ਸੋਚਿਆ ਹੀ ਕੁਝ ਹੋਰ ਸੀ ਇਹਨਾਂ ਬਾਰੇ।
ਹੂੰ।
ਚਲ ਕੋਈ ਨਾ, ਚੱਲ ਪਰਨਾ ਹੈਗਾ? ਮੈਂ ਕਿਹਾ ਨਹੀਂ।
ਹੂੰ।
ਰੁਮਾਲ? ਮੈਂ ਕਿਹਾ ਨਹੀਂ।
ਆਹੋ, ਪਟੇ ਹੁੰਦੇ ਸੀ ਉਦੋਂ।
ਮੇਰੇ ਤਾਂ ਬੋਦੀਆਂ ਹੁੰਦੀਆਂ ਸੀ।
ਹੂੰ।
ਸ਼ੇਪ ਤਾਜੀ ਕਰਾਈ, ਝੋੜ ਘੋੜ ਮੂੰਹ।
ਹੂੰ। ਹੂੰ।
ਉਹਨਾਂ ਨੇ ਰੁਮਾਲ ਕੱਢਿਆ ਦਿੱਤਾ, ਕਹਿੰਦੇ ਸਿਰ ਤੇ ਬੰਨ ਲਾ, ਗੱਡੀ 'ਚ ਬੈਠ।
ਹੂੰ।
ਤੇਰੇ ਯਾਰ ਬੱਤੀ ਵਾਲੀ ਗੱਡੀ 'ਚ ਮਗਰ ਪੂਰੇ ਪੂ ਪੂ ਪਹਿਲੀ ਵਾਰ ਹੋਵੇ।
ਅੱਛਾ।
ਮੇਰਾ ਜੀ ਕਰੇ ਹੱਗ ਦਿਆਂ ਮੈਂ ਅੱਜ, ਐਡਾ ਮੈਂ ਚਾਅ ਚੜਿਆ ਮੈਨੂੰ ਬਾਈ।
ਅੱਛਾ।
ਮੈਂ ਕਹਿੰਦਾ ਲੂਈ ਕੰਡਾ ਖੜਾ ਹੋਵੇ ਮੇਰਾ ਯਾਰ। ਬਾਬਾ ਮੈਂ ਕਿਹਾ ਯਾਰ ਹੈ ਕੀ ਆ, ਤੂੰ ਐਂ ਤਾਂ ਦੱਸ ਦੇ।
ਹਾਂ।
ਉਹ ਕਹਿੰਦਾ ਤੂੰ ਕੀ ਲੈਣਾ ਯਾਰ, ਚੱਲ ਬਾਬਾ ਦਰਬਾਰ ਸਾਹਿਬ ਸਿੱਧੀਆਂ ਹੀ ਵੜ ਗਈਆਂ ਬਾਈ।
ਹਾਂ। ਹਾਂ।
ਦਰਬਾਰ ਸਾਹਿਬ ਕੌਣ ਵੜਦਾ ਬਾਈ ਗੱਡੀ ਲੈ ਕੇ? ਤਾਂ ਕੋਈ ਵੀ ਨਹੀਂ ਵੜਦੀ ਗੱਡੀ।
ਹੂੰ।
ਉਹ ਗਈਆਂ ਹੀ ਕਿੱਧਰ ਦੀ, ਸਿੱਧੀਆਂ ਹੀ ਅੰਦਰ ਯਾਰ।
ਹੂੰ।
ਬਾਈ ਉਧਰੋਂ ਰੁਕੀਆਂ, ਉਧਰੋਂ ਹੀ ਪੌੜੀਆਂ ਚੜੇ, ਸਿੱਧੇ ਹੀ ਮੀਟਿੰਗ ਹਾਲ ਜਿੱਥੇ ਟੌੜੇ ਹੋਣੀ ਬਹਿੰਦੇ ਸੀ ਬਾਈ, ਟੌੜੇ ਹੋਣੀ ਬਹਿੰਦੇ ਸੀ ਉੱਥੇ।
ਤੇਜਾ ਸਿੰਘ ਸਮੁੰਦਰੀ ਹਾਲ।
ਮੈਨੂੰ ਤਾਂ ਪਤਾ ਨਹੀਂ ਕਿਹਦਾ, ਇੱਕੇ ਵਾਰੀ ਗਿਆ ਮੈਂ ਤਾਂ ਉੱਤੇ ਉਹਦੇ ਨਾਲ।
ਹਾਂ, ਮੀਟਿੰਗ ਹਾਲ ਹੀ। ਹਾਂ। ਹੂੰ।
ਉਹ ਜਿਹੜੇ ਬਾਹਰ ਚੋਂ ਭੈੜੇ ਜਿਹੇ ਝਾਕਣ ਮੇਰੇ ਵੱਲ ਵੀ ਆਹ ਕਿਹੜਾ ਵਿੱਚ ਹੀ ਅੜਿਆ ਆਉਂਦਾ ਐ ਆਉਣ ਤੋਂ ਕਹਿੰਦੇ ਸਾਡਾ ਬੱਚਾ, ਕਿਹਨੇ ਰੋਕਣਾ ਬਾਈ?
ਹਾਂ। ਹਾਂ। ਹੂੰ।
ਟੌਹੜਾ ਵੀ ਤੌਰ ਭੌਰ ਵੀ ਆਹ ਕੀ ਆ ਗਿਆ ਨਾਲ ਇਹਦੇ ਵੀ।
ਹਾਂ।
ਤੇ ਉਹ ਜਿਹੜੇ ਨਾਲ ਦਾ ਬਜ਼ੁਰਗ ਬੈਠਾ ਸੀ ਉਹ ਉਠਾਇਆ, ਕਹਿੰਦਾ ਇੱਥੇ ਬੈਠ, ਤੁਸੀਂ ਉੱਠੋ। ਟੌਹੜਾ ਕਹਿੰਦਾ ਤੁਸੀਂ ਇੱਧਰ ਆ ਜਾਓ, ਬੇਟਾ ਜੀ ਨੂੰ ਬਹਿਣ ਦਿਓ।
ਅੱਛਾ। ਹੂੰ। ਹੂੰ।
ਮੈਨੂੰ ਨਾਲ ਬਿਠਾ ਲਿਆ।
ਅੱਛਾ।
ਹਿਸਾਬ ਲਾ ਲਾ ਤੂੰ, ਉਹ ਵੀ ਇੱਕ ਕਿੱਡੀ ਪਾਵਰ ਦਾ ਮਾਲਕ ਸੀ ਉਸ ਮੌਕੇ ਦਾ, ਟੌਹੜੇ ਵਰਗੇ।
ਦੂਜਾ ਬਾਦਲ ਹੀ ਸੀ।
ਦੂਜਾ ਬਾਦਲ ਸੀ, ਦੂਜੀ ਸਰਕਾਰ ਸੀ।
ਹੂੰ।
ਮੈਂ ਨਾਲ ਬੈਠਾ ਸੀ, 10 ਮਿੰਟ ਬੈਠਾ ਰਿਹਾ, ਮੈਂ ਬੋਰ ਹੋ ਗਿਆ ਬੈਠਾ ਬੈਠਾ।
ਹੂੰ। ਅੱਛਾ। ਹੂੰ।
ਜਦੋਂ ਬੋਰ ਹੋ ਗਿਆ ਉਹਨੂੰ ਪਤਾ ਲੱਗ ਗਿਆ, ਕਹਿੰਦਾ ਜਾਣਾ?
ਹੂੰ। ਅੱਛਾ।
ਮੈਂ ਕਿਹਾ ਹਾਂ।
ਹਾਂ। ਅੱਛਾ।
ਕਹਿੰਦਾ ਜਾਓ ਬੇਟਾ ਜੀ ਨੂੰ ਛੱਡ ਕੇ ਆਓ ਜਿੱਥੋਂ ਲੈ ਕੇ ਆਏ, ਉਵੇਂ ਹੀ ਛੱਡ ਕੇ ਆਓ ਜਿਵੇਂ ਲੈ ਕੇ ਆਏ।
ਅੱਛਾ। ਹੂੰ।
ਉਹਨਾਂ ਨੇ ਆਰਡਰ ਮਾਰਿਆ, ਉਹਦੀ ਗਨਮੈਨ ਮੇਰੇ ਨਾਲ ਬਈ, ਚਲੋ ਜੀ।
ਅੱਛਾ। ਹੂੰ।
ਮੈਨੂੰ ਮਗਰ ਮੂਹਰੇ ਮੇਰੇ ਨਾਲ ਲੈ ਕੇ ਆਏ, ਮੈਨੂੰ ਗੱਡੀ ਤੇ ਬਿਠਾ ਕੇ ਉਵੇਂ ਹੀ ਆਈਆਂ ਗੱਡੀਆਂ ਫਿਰ ਬੱਸ ਕੋਲੇ ਤਾਰੇ।
ਹੂੰ।
ਥੱਲੇ ਸਿਕਿਉਰਿਟੀ ਨੇ ਖੜ ਕੇ ਤਾਰ ਕੇ, ਜਿੰਨਾ ਚਿਰ ਬੱਸ 'ਚ ਨਹੀਂ ਵੜਿਆ ਗੱਡੀਆਂ ਨਹੀਂ ਮੁੜਨਾ ਬਾਈ।
ਹੂੰ।
ਉਦੋਂ ਹੀ ਘਟਾ ਦੇਣਾ ਉਹਨਾਂ ਨੇ। ਜਿਹੜੇ ਦੁਕਾਨਾਂ ਵਾਲੇ ਰੇਹੜੀਆਂ ਵਾਲੇ ਡਰ ਗਏ, ਇਹ ਸਾਲਾ ਹੈ ਡਰਾਈਵਰ ਗੱਡੀ ਬੱਤੀ ਵਾਲੀ ਚਾਹੁੰਦਾ।
ਹੂੰ। ਹਾਂ।
ਮੈਂ ਆਪ ਚੌੜਾ ਹੋਇਆ ਫਿਰ ਟਰੈਕਟਰ ਵੀ ਤਾਂ ਮੇਰੇ ਤੇ ਮੱਚਿਆ ਵੀਰੇ।
ਹਾਂ। ਹਾਂ।
ਕਿਉਂ? ਮੈਂ ਕਿਹਾ ਲੱਗ ਗਿਆ ਪਤਾ ਬਾਬਾ ਕੌਣ ਹੈ।
ਹਾਂ।
ਤੁਰੇ ਫਿਰੋ, ਮੈਂ ਕਿਹਾ ਸਾਲੇ ਮਿਲਾਉਂਗਾ ਜਦ ਤਾਂ ਮੈਂ ਕਿਹਾ ਹੀ ਜਾਇਆ ਕਰੂ ਹੁਣ।
ਹਾਂ। ਹਾਂ।
ਮੈਂ ਕਿਹਾ ਖੁਦ ਕਾ ਤੀਜਾ ਨੇਤਰ ਆਪਣਾ ਵੀ। ਮੈਂ ਕਿਹਾ ਬਾਬੇ ਨੇ ਵੀ ਬੁੱਧੀ ਦਿੱਤੀ ਹੈ।
ਹਾਂ।
ਹੈਂ ਉਹਦਾ ਮੈਂ ਕਿਹਾ ਟੌੜੇ ਵਰਗੇ ਦਾ ਪੈਰੀ ਹੱਥ ਲਾਉਂਦੇ ਆ, ਆਪਾਂ ਕੀ ਤੁਹਾਡੇ ਝੋਲੇ ਤੋਂ ਕੀ ਲੈਣਾ ਸੀ ਸੜੇਵੇ ਤੋਂ?
ਹੂੰ। ਹੂੰ। ਹਾਂ।
ਹੈਂ ਇਹਦਾ ਆਪਾਂ ਤੇਲ ਬਚਣ ਲਾਇਆ, ਇਹਦੇ ਵਿੱਚ ਕੀ ਸੀ ਇਹਦਾ ਆਪਾਂ ਭਰਨ ਲਾਇਆ।
ਹਾਂ। ਹਾਂ। ਹੂੰ।
ਬਾਬਾ ਅਖੀਰ ਇੱਥੋਂ ਤੱਕ ਗੱਲ ਪਹੁੰਚ ਗਈ, ਜਗਰਾਉਂ ਬੈਠੇ ਐ, ਮੈਨੂੰ ਕਹਿੰਦੇ ਤਾਰੀ ਤੇਰਾ ਯਾਰ ਦਿਮਾਗ ਕਿਹੋ ਜਿਹਾ?
ਹੂੰ। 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 ਹੂੰ।
ਮੈਂ ਕੀ ਹੋ ਗਿਆ ਜੀ?
ਹੂੰ।
ਕਹਿੰਦਾ ਤੂੰ ਰੋਡਵੇਜ਼ 'ਚ ਵੀ ਨਹੀਂ ਹੁੰਦਾ, ਠੀਕ ਹੈ, ਫਿਰ ਤੂੰ ਆਪਦਾ ਪਰਮਿਟ ਲੈ ਲਾ।
ਹੂੰ। ਹੂੰ।
ਮੈਂ ਕਿਹਾ ਆਪਦਾ ਬਹੁਤ ਔਖਾ ਮਿਲਦਾ ਹੈ।
ਹੂੰ।
ਕਹਿੰਦਾ ਲੈਣਾ ਦੱਸ ਕਿੱਥੋਂ ਦਾ, ਸੋਚ ਕਿਹੜਾ ਚਾਹੀਦਾ।
ਹੂੰ। ਹੂੰ। ਹੂੰ।
ਮੈਂ ਕਿਹਾ ਜੀ ਜਲੰਧਰ ਤੋਂ ਬਠਿੰਡਾ, ਠੀਕ ਹੈ, ਮੋਹਾਲੀ ਤੋਂ ਮੋਗਾ, ਮੋਗੇ ਤੋਂ ਬਠਿੰਡਾ, ਵੱਡੇ ਵੱਡੇ ਨਾਂ ਲਵਾਂ ਮੈਂ।
ਹੂੰ। ਹੂੰ। ਹਾਂ। ਅੱਛਾ।
ਉਹ ਕਹਿੰਦਾ ਇੱਕ ਸੋਚ ਪੁੱਤ, ਇੱਕ ਬੱਸ ਨੇ ਤਾਂ ਨਹੀਂ ਐਡੀ ਜਗ੍ਹਾ ਜੀ ਘੁੰਮਣਾ ਹੈ।
ਹੂੰ। ਹੂੰ। ਹਾਂ।
ਮੈਂ ਕਿਹਾ ਉਹ ਤਾਂ ਹੈ।
ਹਾਂ।
ਬਾਬੇ ਨੇ ਉਸੇ ਝੋਲੇ ਚੋਂ ਹੱਥ ਪਾ ਕੇ ਟੂਈ ਜੀ ਵਾਲਾ ਫੋਨ ਕੱਢ ਲਿਆ ਬਾਬਾ।
ਹੂੰ। ਅੱਛਾ।
ਕਨੈਕਟਰ ਮੇਰਾ ਝਾਕੀ ਜਾਂਦਾ, ਸੰਘ ਸੁੱਕੇ ਉਹਦਾ ਵੀ ਹੁਣ ਖਣੀ ਕੀ ਦੇਣ ਲੱਗਿਆ।
ਅੱਛਾ।
ਬਾਈ ਜੀ ਉਹਨੇ ਫੋਨ ਲਾਇਆ ਚੰਡੀਗੜ੍ਹ ਸਿੱਧਾ, ਫੋਨ ਚੱਕ ਕੇ ਮੂਹਰਿਓਂ, ਹੈਲੋ ਪਾਪਾ ਜੀ ਸਤਿ ਸ਼੍ਰੀ ਅਕਾਲ।
ਹੂੰ। ਹੂੰ। ਹੂੰ।
ਪਾਪਾ ਜੀ ਪੈਰੀ ਪੈਨੇ, ਜਿਉਂਦਾ ਰਹੋ ਪੁੱਤ, ਹੋਰ ਤਕੜੇ ਆ ਸਾਰੇ ਬਾਲ ਬੱਚੇ?
ਹੂੰ। ਹੂੰ।
ਹਾਂ ਪਾਪਾ ਜੀ। ਪਾਪਾ ਜੀ ਆਗਿਆ ਨਹੀਂ ਦਿੰਦੇ ਤੁਸੀਂ, ਅਸੀਂ ਮਿਲਣ ਆ ਜਾਈਏ ਜਾਂ ਤੁਸੀਂ ਆ ਜਾਓ, ਬੱਚੇ ਯਾਦ ਕਰਦੇ ਆ।
ਹਾਂ।
ਆਊਂਗਾ ਬੇਟਾ, ਜਦੋਂ ਹੁਕਮ ਹੋਇਆ ਆਊਂਗਾ, ਹਜੇ ਹੁਕਮ ਨਹੀਂ ਕਰਿਆ ਆਉਂਦਾ।
ਹੂੰ। ਹੂੰ।
ਤੇ ਅੱਛਾ ਇਹ ਗੱਲ ਹੈ, ਤੇਰਾ ਭਰਾ ਹੈ ਛੋਟਾ, ਤੇਰੀ ਮੈਂ ਗੱਲ ਕਰਾਉਣਾ ਕਿ ਜਿਹੜਾ ਪਰਮਿਟ ਕਹਿੰਦੇ ਇਹਨੂੰ ਦੇ।
ਹੂੰ। ਹੂੰ।
ਮੈਂ ਕਿਹਾ ਦੇ, ਇਹ ਨਹੀਂ ਦੇਣਾ, ਇਹ ਕੌਣ ਹੈ?
ਹੂੰ। ਹੂੰ। ਹੂੰ।
ਕੌਣ ਹੁੰਦਾ ਜਿਹੜਾ ਟਰਾਂਸਪੋਰਟ ਦਾ ਸਰਕਾਰੀ ਅਫਸਰ ਹੁੰਦਾ ਵੱਡਾ, ਜਿਹੜਾ ਪਰਮਿਟ ਦਿੰਦਾ?
ਹਾਂ, ਉਹ ਚੰਡੀਗੜ੍ਹ। ਹਾਂ।
ਉਹ ਮੁੰਡਾ ਉਹਦਾ ਸਗਾ ਬਾਪੇ ਦਾ ਯਾਰ, ਠੀਕ ਹੈ, ਸਗਾ ਬੇਟਾ।
ਅੱਛਾ। ਹੂੰ। ਅੱਛਾ।
ਬਾਬਾ ਉਹਨੇ ਮੈਨੂੰ ਫੋਨ ਲਾਇਆ, ਉਹ ਕਹਿੰਦਾ ਸਤਿ ਸ਼੍ਰੀ ਅਕਾਲ ਬਾਈ ਜੀ।
ਹੂੰ।
ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਕੀ ਨਾਮ ਆਪਣਾ? ਮੈਂ ਕਿਹਾ ਤਾਰੀ ਕਹਿੰਦੇ ਪੂਰਾ ਨਾਮ। ਮੈਂ ਕਿਹਾ ਅਵਤਾਰ ਸਿੰਘ ਜੀ। ਕਹਿੰਦਾ ਅਵਤਾਰ ਸਿੰਘ ਕਿਹਾ ਕਰੋ। ਮੈਂ ਕਿਹਾ ਠੀਕ ਹੈ ਜੀ।
ਹੂੰ।
ਕਹਿੰਦਾ ਕਿਹੜਾ ਪਰਮਿਟ ਲੈਣਾ ਹੈ? ਮੈਂ ਕਿਹਾ ਜੀ ਮੈਂ ਤਾਂ ਬਾਪੂ ਨੂੰ ਕਹਿੰਦਾ ਸੀਗਾ, ਉਹਨੇ ਕਹਿ ਰਿਹਾ ਮੇਰੇ ਨਾਲ ਵੀ ਸਿੱਧਾ ਬੋਲਦਾ ਬਾਪੂ ਨੂੰ, ਹਨਾ।
ਹੂੰ।
ਮੈਂ ਕਿਹਾ ਮੈਂ ਤਾਂ ਬਾਪੂ ਨੂੰ ਕਹਿੰਦਾ ਸੀ ਜਲੰਧਰ ਬਠਿੰਡਾ ਜਾਂ ਮੋਹਾਲੀ ਮੋਗਾ ਬਠਿੰਡਾ। ਕਹਿੰਦਾ ਕੋਈ ਨਾ, ਤੁਸੀਂ ਰੂਟ ਬਣਾ ਲਓ ਨਾ, ਦਿਮਾਗ ਨਾਲ ਬੈਠ ਕੇ ਬਣਾ ਲਓ ਪਹਿਲਾਂ, ਜਾਂ ਤੁਸੀਂ ਬੱਸਾਂ 'ਚ ਘੁੰਮ ਲਓ 2 ਦਿਨ ਵੀ ਕਿਹੜਾ ਰੂਟ ਤੇ ਜ਼ਿਆਦਾ ਸਵਾਰੀ ਹੈ, ਕਿਹੜੇ ਟਾਈਮ 'ਚ ਜ਼ਿਆਦਾ ਸਵਾਰੀ ਹੈ, ਉਸ ਹਿਸਾਬ ਨਾਲ ਮੇਰੇ ਕੋਲੇ ਆ ਜਾਓ, ਪਰਮਿਟ ਲੈ ਜਾਓ, ਨੋ ਪ੍ਰੋਬਲਮ, ਮੈਂ ਹੀ ਦੇਣਾ, ਮੇਰੇ ਹੱਥ 'ਚ ਤਾਂ ਜਦੋਂ ਮਰਜ਼ੀ ਆ ਜੀ।
ਹੂੰ। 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 ਅੱਛਾ। ਅੱਛਾ।
ਬਾਬਾ ਕਨੈਕਟਰ ਦੇ ਤਾਂ ਚਾਹ ਨਾ ਲੰਘੇ, ਇਹਨੂੰ ਤਾਂ ਪਰਮਿਟ ਕਹਿੰਦਾ ਲੈ ਜਾ।
ਹਾਂ। ਹਾਂ।
ਉਹਨੇ ਮਾਲਕ ਨੂੰ ਦੱਸਤਾ ਸਾਡੇ ਨੂੰ, ਕਹਿੰਦਾ ਬਾਬੇ ਨੇ ਇਹਦੀ ਗੱਲ ਕਰਾਈ ਪਰਮਿਟ ਨੂੰ, ਉਹ ਕਹਿੰਦਾ ਆ ਕੇ ਲੈ ਜਾ।
ਅੱਛਾ। ਹੂੰ। ਹੂੰ। ਹਾਂ।
ਮੈਨੂੰ ਕਹਿੰਦਾ ਆਪਾਂ ਉੱਥੋਂ ਵਾਲਾ ਲੈ ਲਈਏ, ਆਪਾਂ ਉੱਥੋਂ ਵਾਲਾ ਲੈ ਲਈਏ। ਮੈਂ ਕਿਹਾ ਪੁੱਛੂੰਗਾ ਬਾਬੇ ਨੂੰ ਹੁਣ ਵੀ ਤੂੰ ਤਾਂ ਉਹਦੇ ਬਾਰੇ ਮਾੜਾ ਕਹੀ ਜਾਂਦਾ, ਠੀਕ ਹੈ, ਤੇ ਮੈਂ ਤਾਂ ਅੰਮ੍ਰਿਤਸਰ ਨੂੰ ਤੁਰ ਗਿਆ ਗੱਡੀ ਲੈ ਕੇ।
ਹੂੰ। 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 ਹੂੰ।
ਚੱਕੀ ਕਾਰ ਬਾਬੇ ਦੀ ਰਿਹਾਇਸ਼ ਤੇ ਵੱਜਿਆ, ਉੱਥੇ ਨਹਿਰ ਤੇ ਖੜੇ।
ਅੱਛਾ।
ਕਹਿੰਦਾ ਜੀ ਪਰਮਿਟ ਦਾ ਆਪਾਂ ਜੀ ਆਏ ਜੀ, ਉਹ ਲੈ ਲਈਏ ਆਪਾਂ ਆਏ। ਉਹ ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ ਪਰਮਿਟ ਦਾ, ਤੈਨੂੰ ਕਿਹਨੇ ਕਹਿਤਾ?
ਹਾਂ।
ਕਹਿੰਦਾ ਨਹੀਂ ਜੀ ਤੁਸੀਂ ਤਾਰੀ ਨੂੰ ਗਏ ਹੋ। ਨਹੀਂ ਮੈਂ ਤਾਂ ਕਿਹਾ ਹੀ ਨਹੀਂ।
ਹੂੰ।
ਜਦੋਂ ਮੈਂ ਦੂਜੇ ਦਿਨ ਆਇਆ, ਉਹ ਕਹਿੰਦਾ ਐਵੇਂ ਭਕਾਈ ਮਾਰਤੀ। ਉਹ ਕਹਿੰਦਾ ਮੈਂ ਕਦੋਂ ਕਿਹਾ ਪਰਮਿਟ? ਹੁਣ ਆਪੇ ਕਹਿੰਦਾ ਉਹਦੇ ਕੋਲ ਕਿੱਥੇ ਪਰਮਿਟ ਹੋਣਗੇ ਕਹਿੰਦਾ।
ਹੂੰ।
ਐਵੇਂ ਸਾਲੇ ਦਾ ਸਾਧ ਮਗਰ ਲੱਗੀ ਜਾਂਦੇ।
ਹੂੰ।
ਮੈਂ ਕਿਹਾ ਮੈਂ ਤਾਂ ਆਪ ਨਹੀਂ ਕਿਹਾ ਤੈਨੂੰ। ਕਹਿੰਦਾ ਆਹ ਕਹਿੰਦਾ ਵੀ ਗੱਲ ਕਰਾਈ ਉਹਨੇ ਚੰਡੀਗੜ੍ਹ।
ਹੂੰ।
ਕਹਿੰਦਾ ਉਹਦਾ ਮੁੰਡਾ ਜਿਹੜਾ ਪਰਮਿਟ ਦਿੰਦਾ ਮੇਨ ਬਾਬੇ ਦਾ।
ਹੂੰ।
ਕਹਿੰਦਾ ਮੈਂ ਜਾ ਕੇ ਆਇਆ। ਮੈਂ ਕਿਹਾ ਤੂੰ ਕਾਹਤੋਂ ਗਿਆ ਬਾਈ?
ਹੂੰ।
ਮੇਰੇ ਤੋਂ ਬਿਨਾਂ ਕਾਹਤੋਂ ਗਿਆ?
ਹੂੰ।
ਠੀਕ ਹੈ, ਬਾਬੇ ਨੇ ਤੈਨੂੰ ਡੱਕਰਿਆ ਹੀ ਤਾਂ।
ਹੂੰ।
ਠੀਕ ਹੈ, ਇਹਨੂੰ ਡੱਕਰਿਆ ਕਹਿੰਦੇ ਆ। ਮੈਂ ਕਿਹਾ।
ਹਾਂ।
ਤੇ ਦੂਜੇ ਤੀਜੇ ਦਿਨ ਲਾਲਾ ਲਾਜਪਤ ਰਾਏ ਦਾ ਮੇਲਾ ਸੀ ਆਪਣੇ ਢੁੱਡੀਕੀ ਪਿੰਡ।
ਹਾਂ।
ਉੱਥੇ ਮੇਲੇ ਤੇ ਬਾਦਲ ਸਾਹਿਬ ਨੇ ਆਉਣਾ ਸੀ।
ਅੱਛਾ।
ਵੱਡੇ ਨੇ।
ਹੂੰ।
ਤੇ ਮੈਨੂੰ ਕਹਿ ਕੇ ਗਏ ਕਿ ਸਾਰੀ ਕੱਲ ਨੂੰ ਛੁੱਟੀ ਲੈ ਲਈ ਪੁੱਤ, ਢੁੱਡੀਕੀ ਮੇਲੇ ਤੇ ਆ ਜੀ।
ਹੂੰ। ਹੂੰ।
ਠੀਕ ਹੈ, ਨਾਲੇ ਤੇਰੀ ਬਾਦਲ ਸਾਹਿਬ ਨਾਲ ਗੱਲ ਕਰਾਉਂਗਾ, ਕੰਮ ਹੁੰਦਾ ਕੋਈ।
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਬਾਪੂ ਵੀ ਮੈਂ ਬੰਦਾ ਭੇਜੂਗਾ ਆਪਦਾ।
ਹੂੰ।
ਕਹਿੰਦਾ ਜਾਂ ਤਾਂ ਕੁਛ ਲਿਖ ਕੇ ਭੇਜ ਦੀ।
ਹੂੰ।
ਮੈਂ ਕਿਹੜਾ ਜਾਣਦਾ?
ਹੂੰ।
ਮੈਂ ਕਿਹਾ ਉਹੀ ਭੇਜੂ ਜਿਹੜਾ ਮੈਨੂੰ ਜਾਣਦਾ ਹੋਊਗਾ, ਉਹਨੂੰ ਵੀ ਜਾਣਦਾ ਹੋਊਗਾ, ਤੁਸੀਂ ਵੀ ਜਾਣਦੇ ਹੋ।
ਹੂੰ।
ਕਹਿੰਦਾ ਠੀਕ।
ਹੂੰ।
ਉਹ ਮੈਂ ਕਿਹਾ ਚੱਲ ਇਹਦੀਆਂ ਅੱਖਾਂ ਖੋਲੂ, ਮਾਲਕ ਨੂੰ ਭੇਜੂ।
ਹੂੰ।
ਬਾਈ ਲਾਈਟ ਮੱਥੇ ਲੱਗਦੀ ਹੈ, ਮੈਂ ਮਾਲਕ ਨੂੰ ਭੇਜਿਆ ਢੁੱਡੀਕੀ।
ਹੂੰ।
ਜਦੋਂ ਬਾਬੇ ਨੇ ਵੇਖਿਆ ਇੱਕ ਵਾਰੀ ਤਾਂ ਗੁੱਸਾ ਆਇਆ।
ਹੂੰ।
ਬਾਬੇ ਨੇ ਸੋਚਿਆ ਯਾਰ ਲਾਜ ਤਾਂ ਪਤਾਰੀ ਦੀ ਰੱਖਣੀ ਹੈ ਨਾ, ਇਹ ਤਾਂ ਗੱਲ ਨਹੀਂ ਬਣਨੀ।
ਹੂੰ। ਹੂੰ।
ਬਾਬਾ ਜੀ ਕਹਿੰਦੇ ਆ ਜਾਓ, ਸਟੇਜ ਤੇ ਆ ਜਾਓ। ਵਿਚਾਲੇ ਬਿਠਾ ਲਿਆ ਬਾਦਲ ਦੇ ਤੇ ਆ ਇੱਥੇ ਬੈਠ ਖਾਤਾ ਬੰਦਾ ਉੱਠ ਪਿਆ। ਤੜਕੇ ਫੋਟੋ ਆਈ ਅਖਬਾਰ, ਸਰਦਾ ਦੇ ਫੁੱਲ ਭੇਟ ਕਰਦੇ ਆ ਲਾਲਾ ਲਾਜਪਤ ਰਾਏ ਨੂੰ ਤਿੰਨ ਬੰਦੇ, ਵੱਡਾ ਬਾਦਲ, ਸਾਡਾ ਕੁਲਦੀਪ ਹਠੂਰ ਤੇ ਬਾਬਾ ਹਰਨਾਮ ਸਿੰਘ, ਤਿੰਨੇ।
ਹੂੰ। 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 ਹੂੰ।
ਉੱਤੇ ਲਿਖਿਆ ਹੋਇਆ ਤਿੰਨ ਮਹਾਨ ਸ਼ਖਸੀਅਤਾਂ ਨੇ ਸਰਦਾ ਤੇ ਕੀਤੇ ਫੁੱਲ ਭੇਟ।
ਹੂੰ।
ਠੀਕ ਹੈ, ਮਹਾਨ ਸ਼ਖਸੀਅਤ ਚ ਪਤਾ ਹੋ ਜਿਹਨੂੰ ਕੋਈ ਜਾਣਦਾ ਹੀ ਨਹੀਂ।
ਹੂੰ। ਅੱਛਾ।
ਮੇਰੇ ਕੋਲੇ ਖੜਾ, ਕਹਿੰਦਾ ਯਾਰ ਬਾਬੇ ਤਾਂ ਪਹੁੰਚ ਹੀ ਬਹੁਤ ਹੈ।
ਹਾਂ।
ਤੇ ਪਰਮਿਟ ਵੀ ਬਾਬੇ ਦੇ ਹੱਥ 'ਚ ਹੀ ਹੈ। ਮੈਂ ਕਿਹਾ ਬਾਬਾ ਤਾਂ ਮੈਂ ਕਿਹਾ ਆਏ, ਬਾਬਾ ਕਹਿੰਦਾ ਮੂੰਹੋਂ ਕੱਢ, ਕੱਲ ਨੂੰ ਲਾਇਸੈਂਸ ਵੀ ਆ ਜਾਊਗਾ, ਰੋਡਵੇਜ ਵੀ ਆ ਜੂ, ਚੜ ਜਾ।
ਹਾਂ। ਹਾਂ। ਹੂੰ।
ਜਾ ਤਨਖਾਹ ਚਾਲੂ ਕਰ, ਸਰਕਾਰੀ ਨੌਕਰੀ ਹੈ, ਬਹਿ ਜਾ ਜਾ ਕੇ, ਕੀ ਕਰਦਾ ਹੈ?
ਹੂੰ। ਹੂੰ।
ਮੈਂ ਕਿਹਾ, ਉਹ ਕਹਿੰਦਾ ਮੰਗ।
ਹੂੰ।
ਕਹਿੰਦਾ ਫਿਰ ਮਨਾ ਬਾਬੇ ਨੂੰ। ਮੈਂ ਕਿਹਾ ਮੰਨਦਾ ਹੀ ਨਹੀਂ ਵੀਰੇ, ਤੁਹਾਡੇ ਝੋਲੇ ਨੂੰ ਹੱਥ ਨਹੀਂ ਲਾਉਂਦਾ, ਮੈਂ ਕੀ ਕਰਾਂ?
ਹਾਂ। ਹੂੰ।
ਫਿਰ ਬਾਬੇ ਨੇ ਦੂਜੇ ਦਿਨ ਅੰਮ੍ਰਿਤਸਰ ਤਾਂ ਨਹੀਂ ਜਾਣਾ ਸੀ ਬਾਬਾ।
ਹੂੰ।
ਬਾਬਾ ਉੱਥੇ ਖੜ ਗਿਆ ਫਿਰ ਨਹਿਰ ਤੇ, ਮੈਂ ਭੁੱਲ ਗਿਆ।
ਅੱਛਾ।
ਮੈਂ ਕਿਹਾ ਬਾਬੇ ਨੇ ਚੜਨਾ ਹੋਊ, ਬਾਬਾ ਖੜਾ ਹੈ।
ਹੂੰ।
ਉਹ ਝੋਲਾ ਜਿਹਾ ਮੋਢੇ ਤੇ ਰੱਖਦਾ ਸੀ।
ਹੂੰ।
ਤੇ ਮੈਂ ਬ੍ਰੇਕਾਂ ਮਾਰਤੀਆਂ, ਜੋ ਵੇਖਿਆ ਬਾਬੇ ਚੜੇ ਹੀ ਨਹੀਂ।
ਹੂੰ।
ਸ਼ੀਸ਼ੇ ਦੀ ਵੇਖਿਆ ਬਾਬੇ ਖੜੇ ਆ। ਮੈਂ ਭੱਜ ਕੇ ਗੱਡੀ ਬੰਦ ਕਰਕੇ ਉਤਰ ਗਿਆ।
ਹੂੰ।
ਉਤਰ ਕੇ ਮੈਂ ਪੈਰੀਂ ਹੱਥ ਲਾਏ, ਮੈਂ ਕਿਹਾ ਜਾਣਾ ਨਹੀਂ? ਕਹਿੰਦਾ ਜਾਣਾ ਤਾਂ ਨਹੀਂ, ਮੈਂ ਜੁੱਤੀ ਲਾਵਾਂ।
ਹੂੰ।
ਮੈਂ ਕਿਉਂ? ਕਹਿੰਦਾ ਤੂੰ ਗਾਂਹ ਪਰਮਿਟ ਵੰਡੀ ਜਾਂਦਾ। ਉਹ ਮੈਂ ਕਿਹਾ ਉਹਨੇ ਭੌਂਕਿਆ, ਮੈਂ ਨਹੀਂ ਕੋ ਕਿਹਾ। ਮੈਂ ਕਿਹਾ ਉਹ ਸਿੱਧਾ ਤੁਹਾਡੇ ਕੋਲੇ ਆ ਗਿਆ।
ਹੂੰ।
ਕਹਿੰਦਾ ਝੋਲੇ 'ਚ ਤਾਂ ਬਾਬਾ ਰੁੱਗ ਭਰਦਾ ਹੈ।
ਜਦੋਂ ਪਰਮਟਾਂ ਦੀ ਵਾਰੀ ਆਉਂਦੀ, ਉਦੋਂ ਉੱਤੋਂ ਦੀ ਡਿੱਗਦੇ ਆ।
ਹਾਂ।
ਕਹਿੰਦੇ ਇਹ ਵੀ ਤੇਰਾ ਬਾਹਮਣ ਗਿਆ ਗੁਜ਼ਰਿਆ ਹੀ ਆ ਜਿਹੜਾ ਤੇਰੇ ਨਾਲ।
ਅੱਛਾ।
ਕਹਿੰਦਾ ਮੈਨੂੰ ਨਾ ਇਹਨਾਂ ਨੂੰ ਨਾ ਭੇਜਿਆ ਕਰ ਮੇਰੇ ਕੋਲ। ਮੈਂ ਫੇਰ ਵੀ ਉਹਦੇ ਬਿਨਾਂ ਕਹਿਣ ਤੋਂ, ਮਨਾ ਕਰਨ ਤੇ ਵੀ ਉਹਦੇ ਭੇਜਤਾ ਮੈਂ ਮੇਲੇ ਤੇ।
ਹੂੰ। ਅੱਛਾ।
ਠੀਕ ਹੈ।
ਹੂੰ।
ਬਾਬਾ ਫਿਰ ਬਹੁਤ ਪਛਤਾਏ ਵੀ ਆਪਣੇ ਤੋਂ ਕੀ ਨਿਕਲ ਗਿਆ।
ਅੱਛਾ।
ਮੈਂ ਕਿਹਾ ਭਾਈ ਸਾਹਿਬ, ਇਹ ਮੌਕਾ ਹੁੰਦਾ ਹੈ, ਜਦੋਂ ਬੁੱਧੀ ਦਿੰਦਾ ਨਾ, ਉਹ ਬੁੱਧੀ ਚੋਂ ਪ੍ਰਗਟ ਹੁੰਦਾ ਮਾਲਕ ਰੱਬ, ਫੇਰ ਦੀਦਾ।
ਹਾਂ। ਹੂੰ। ਹੂੰ। ਹੂੰ।
ਉਹ ਜੇ ਦੇਖਣ 'ਚ ਲੇਟ ਹੋ ਗਏ ਨਾ ਤੁਸੀਂ, ਫੇਰ ਭਲਾ ਵੇਖ ਵੀ ਲਿਓ, ਬਾਅਦ 'ਚ ਵੇਖਿਆ ਤਾਂ ਸਾਰੇ ਹੀ ਮੰਨ ਲੈਂਦੇ ਆ।
ਹੂੰ। ਸਮਾਂ ਹੀ ਹੁੰਦਾ।
ਕਿਉਂਕਿ ਪ੍ਰਮਾਤਮਾ ਕਹਿੰਦੇ ਗਰੀਬ ਦੇ ਘਰੇ ਜਨਮ ਕਿਉਂ ਲੈਂਦਾ ਉਹ?
ਹਾਂ। ਬਿਲਕੁਲ ਸਹੀ ਗੱਲ ਹੈ।
ਕਿਉਂਕਿ ਉਹ ਕਹਿੰਦਾ ਉੱਥੇ ਤੇਰੀ ਨਿਗਾਹ ਹੀ ਨਹੀਂ ਜਾਣੀ, ਸੂਦਰ ਦੇ ਘਰੇ ਜਾਣਾ, ਨੀਚ ਘਰੇ ਪੈਦਾ ਹੋਣਾ ਮੈਂ ਤਾਂ, ਜਿਹੜਾ ਦਰਕਾਰਿਆ ਵਾ ਉਹਦੇ ਘਰੇ ਪ੍ਰਮਾਤਮਾ ਜਨਮ ਲੈਂਦਾ ਹੈ।
ਹੂੰ। ਹੂੰ। ਹਾਂ। ਹਾਂ।
ਕਿਉਂਕਿ ਜਿਹੜੀ ਆਪਣੀ ਸੋਝੀ ਹੈ ਨਾ, ਉਹ ਉੱਚੀ ਹੁੰਦੀ ਹੈ। ਆਪਾਂ ਗਰੀਬ ਨੂੰ ਤਾਂ ਕੁਚਲ ਦਿੰਦੇ ਹਾਂ, ਤੇ ਆਪਾਂ ਕਿਵੇਂ ਗਰੀਬ ਨੂੰ ਰੱਬ ਮੰਨ ਲਾਂਗੇ?
ਹੂੰ। ਹੂੰ। ਸਹੀ ਗੱਲ ਹੈ।
ਉਹ ਤਾਂ ਕਹਿੰਦਾ ਤੂੰ ਸੋਚ ਵੀ ਨਹੀਂ ਸਕਦਾ ਮੈਂ ਕਿੱਥੇ ਐ, ਜਿੱਥੇ ਮੈਂ ਹੈਗਾ ਉੱਥੇ ਤੇਰੀ ਨਿਗਾਹ ਹੀ ਨਹੀਂ ਜਾਂਦੀ।
ਹੂੰ। ਹੂੰ।
ਠੀਕ ਹੈ, ਤਾਂ ਰੱਬ ਗਰੀਬ ਦੇ ਘਰੇ ਪੈਦਾ ਹੁੰਦਾ ਹੈ।
ਹੂੰ।
ਰੱਬ।
ਅੱਛਾ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ 'ਚ ਅਸੀਂ ਵੇਖਿਆ ਤਾਰੀ ਬਾਬਾ ਜੀ ਨੇ ਬਹੁਤ ਵਧੀਆ ਜਿਹੜੀਆਂ ਗੱਲਾਂ ਦੱਸੀਆਂ ਨੇ ਤੇ ਵਾਕਈ ਉਹਨਾਂ ਨੇ ਸਹੀ ਕਿਹਾ ਵਾ ਕਿ ਵੇਖੋ ਕਿ ਸਿਰਫ ਉਹਨਾਂ ਨੇ ਉਹ ਬਜ਼ੁਰਗਾਂ ਨੂੰ
ਬਹੁਤ ਵਧੀਆ ਇੱਕ ਸਬਕ ਦਿੱਤਾ, ਹਾਂਜੀ, ਗੱਲਾਂ ਦੱਸੀਆਂ।
ਬਜ਼ੁਰਗ
ਪਹਿਚਾਨਿਆ।
ਬਜ਼ੁਰਗਾਂ ਨੂੰ ਪਹਿਚਾਨਿਆ, ਹਾਂ।
ਪਹਿਚਾਣਿਆ, ਹਾਂਜੀ।
ਉਹਨਾਂ ਨੇ ਬੈਠੇ ਬਹਿ ਕੇ ਉਹਨਾਂ ਨੇ ਕਿਹਾ ਕਿ ਮੈਂ ਅੰਮ੍ਰਿਤਸਰ ਜਾਣਾ ਹੈ, ਮਤਲਬ ਦਰਬਾਰ ਸਾਹਿਬ ਜਾਣਾ ਹੈ, ਕਿ ਤੁਸੀਂ ਦੱਸੋ ਤੁਸੀਂ ਕੀ ਦੇਣਾ ਚਾਹੁੰਦੇ ਹੋ?
ਹੂੰ, ਜਾਣਾ ਕੀ ਦੇਣਾ ਚਾਹੁੰਦੇ ਹੋ?
ਤੇ ਉਹਨਾਂ ਨੇ ਕਿਹਾ, ਉਹਨਾਂ ਨੇ ਤਾਰੀ ਬਾਬਾ ਜੀ ਨੇ ਕਿਹਾ ਕਿ ਥੈਲਾ ਅੱਗੇ ਕਰ ਦਿਓ।
ਹਾਂ, ਫਿਰ ਅੱਗੇ ਕਰਤਾ, ਹਾਂ, ਰੁੱਗ ਭਰਿਆ।
ਉਹਨਾਂ ਨੇ ਰੁੱਗ ਭਰਿਆ। ਅਗਲੇ ਦਿਨ ਵੀ ਉਹਨੇ ਇਹ ਕਿਹਾ, ਲੇਕਿਨ ਉਹ ਜਿਹੜਾ ਕੰਡਕਟਰ ਸੀ ਉਹ ਉਹਦੇ ਤੋਂ ਆਵਾਜ਼ਾਰ ਹੁੰਦਾ ਸੀ।
ਹੂੰ। ਉਹ ਬਾਜ਼ਾਰ ਹੁੰਦਾ ਸੀ।
ਲੇਕਿਨ ਇਹ ਵੇਖੋ ਕਿ ਜੇ ਕਹਿੰਦੇ ਕਿ ਬਾਅਦ ਚੋਂ ਬਾਬਾ ਜੀ ਨੂੰ ਫੋਨ ਕਰਵਾਇਆ ਤੇ ਕਿਵੇਂ ਗੱਡੀਆਂ ਤੇ ਕਿਵੇਂ ਸਕਾਰਟ ਤੇ ਕਿਵੇਂ ਆ ਕੇ ਉਹਨਾਂ ਨੂੰ ਦਰਬਾਰ ਸਾਹਿਬ ਅੰਦਰ ਤੀਕਰ
ਹਾਂਜੀ, ਕਿਵੇਂ ਗੱਡੀਆਂ ਤੇ ਹਾਂਜੀ, ਅੰਦਰ
ਲੈ ਕੇ
ਗਏ
ਲੈ ਕੇ ਗਏ।
ਗਏ।
ਲੈ ਕੇ, ਮਤਲਬ ਉਹਨਾਂ ਦੀ ਪਹੁੰਚ ਹੈ ਸੀ।
ਇਹ ਵੀ ਕਿਸੇ ਕਿਸੇ ਦੀ ਨਜ਼ਰ ਹੁੰਦੀ ਹੈ ਵੀ ਕਿਸੇ ਨੂੰ ਪਹਿਚਾਨਣ ਦੀ, ਤੇ ਹਰ ਕੋਈ ਵੀ ਇਸ ਤਰ੍ਹਾਂ ਨਹੀਂ ਹੁੰਦਾ।
ਹਾਂ, ਇੱਕ
ਬਿਲਕੁਲ।
ਤੇ ਹਾਂਜੀ।
ਆਪਣੀ ਸੋਚ ਹੁੰਦੀ ਹੈ ਨਾ ਹਰ ਇੱਕ ਬੰਦੇ ਦੀ ਆਪਣੀ ਸੋਚ ਦੇ ਮੁਤਾਬਕ।
ਹਾਂ, ਤੇ ਉਹਨਾਂ ਨੇ ਕੀ ਉਹਨੇ ਫਿਰ ਉਹਨਾਂ ਨੇ ਵਧੀਆ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਬੰਦਿਆਂ 'ਚ ਹੀ ਰੱਬ ਵੱਸਦਾ ਹੈ, ਜੇ ਅਸੀਂ ਸਾਡੀ ਵੇਖਣ ਵਾਲੀ ਨਜ਼ਰ
ਬੰਦਿਆਂ 'ਚ ਹੀ ਰੱਬ ਵਸਦਾ ਹੈ, ਜੇ ਅਸੀਂ ਵੇਖਣ ਵਾਲੀ ਨਜ਼ਰ ਹੋਣੀ ਚਾਹੀਦੀ ਹੈ ਬਸ।
ਨਜ਼ਰ ਹੋਣੀ ਚਾਹੀਦੀ ਹੈ, ਹਾਂਜੀ।
ਹੋਵੇ ਤੇ।
ਅਸੀਂ ਤੇ ਆਪਣੇ ਤੋਂ ਉੱਤੇ ਨੂੰ, ਹਾਂ, ਅਸੀਂ ਕਹੀਦਾ ਜੋ ਵੀ ਹੈ ਕਿ ਮੈਂ ਹੀ ਆ ਬਸ, ਦੂਜਾ ਬੰਦਾ ਤੇ ਖਾਸ ਤੌਰ ਤੇ ਜਿਹੜਾ ਥੋੜਾ ਜਿਹਾ ਵੀ ਉਹ ਹੋਵੇ ਨਾ
ਆਪਣੇ ਤੋਂ ਉੱਤਾ ਕਿਸੇ ਨੂੰ ਸਮਝਿਆ ਹੀ ਨਹੀਂ ਕਦੀ, ਹਾਂ ਵੀ ਆਹ ਚੀਜ਼ ਵੀ ਹੈ ਨਹੀਂ।
ਹਾਂ,
ਹਾਂ।
ਕਿ ਥੋੜਾ ਜਿਹਾ ਵੀ ਗਰੀਬ।
ਲੇਕਿਨ ਉਹਨਾਂ ਨੇ ਕਿੰਨੀ ਵਧੀਆ ਗੱਲ ਕੀਤੀ ਕਿ ਰੱਬ ਕਹਿੰਦਾ ਵਾ ਕਿ ਮੈਂ ਤੁਹਾਡੀ ਸੋਚ ਹੁੰਦੀ ਆ ਉੱਤੇ, ਮੈਂ ਗਰੀਬ ਦੇ ਘਰ ਜਨਮ ਲੈਣਾ ਤਾਂ ਕਿ ਪਤਾ ਚੱਲੇ, ਤਾਂ ਕਿ ਤੁਹਾਡੀ ਸੋਚ ਉੱਥੋਂ ਤੀਕਰ ਨਾ ਜਾਏ।
ਉੱਤੇ, ਲੇਕਿਨ ਇਹ ਗਰੀਬ ਦੇ ਘਰ ਜਨਮ ਲੈਣਾ। ਨਿਕਲ।
ਤੇ ਜਿਹੜੇ ਪਹਿਚਾਨਣ ਵਾਲੇ ਹੁੰਦੇ ਨੇ ਉਹ ਵਾਕਈ ਹੀ ਉੱਥੇ ਵੀ
ਉਹ ਵਾਕਈ ਹੀ ਉੱਥੇ
ਉੱਥੇ ਵੀ
ਪਹਿਚਾਨ ਜਾਂਦੇ,
ਪਹਿਚਾਨ।
ਪਹਿਚਾਨ।
ਜਿਵੇਂ ਕਿ ਬਾਬਾ ਜੀ ਨੇ
ਇੱਕ ਦਫਾ ਨਾ ਮੈਂ ਮੇਰੀ ਸ਼ਾਦੀ ਤੋਂ ਥੋੜਾ ਚਿਰ ਬਾਅਦ ਮੇਰੇ ਬੱਚੇ ਨਹੀਂ ਸੀ ਹੈ ਤੇ ਇੱਕ ਬਾਬਾ ਜੀ ਆਏ। ਬਿਲਕੁਲ ਫਕੀਰ ਦੀ ਤਰ੍ਹਾਂ ਨਾ, ਮੈਨੂੰ ਹਜੇ ਵੀ ਯਾਦ ਆ ਕਿ ਉਹਨਾਂ ਨੇ ਔਰੇਂਜ ਰੰਗ ਦਾ ਨਾ ਸਿਰਫ ਉਹ ਜਿਹੜਾ ਝੋਲਾ ਜਿਹਾ ਹੁੰਦਾ ਨਾ ਝਬਲੇ ਜਿਹੇ ਤਰ੍ਹਾਂ, ਉਹ ਪਾਇਆ ਹੋਵੇ ਤੇ ਇੱਕ ਉਹਨਾਂ ਕੋਲ ਏਦਾਂ ਇੰਨਾ ਕੁ ਬਸ ਨਾ ਉਹ ਹੋਵੇ ਪਰਸ ਜੇ ਤਰ੍ਹਾਂ ਉਹਨਾਂ ਨੇ ਜਿੱਦਾਂ ਝੋਲਾ ਜਿਹਾ
ਹਾਂ।
ਚਲੋ
ਪਾਇਆ ਹੁੰਦਾ ਐਵੇਂ ਬਸ। ਆਏ ਤੇ ਆ ਕੇ ਨਾ ਸਾਡਾ ਦਰਵਾਜ਼ਾ ਵਜਾਇਆ ਤੇ ਦਰਵਾਜ਼ਾ ਵਜਾ ਕੇ ਨਾ ਅੱਗੇ ਆ ਗਏ। ਆ ਕੇ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਕਹਿੰਦਾ, ਬੱਚਾ ਮੈਨੂੰ ਪਤਾ ਹੈ ਤੇਰੀ ਔਲਾਦ ਨਹੀਂ ਹੈ ਤੇ ਤੂੰ ਨਾ ਪਰੇਸ਼ਾਨ ਹੈ। ਤੇ ਵਾਕਈ 4 ਸਾਲ ਹੋ ਗਏ ਸੀ ਮੇਰੀ ਸ਼ਾਦੀ ਨੂੰ, ਮੇਰੇ ਬੱਚੇ ਨਹੀਂ ਸੀ ਹੈ। ਤੇ ਸਾਰੀ ਗੱਲ ਜਦੋਂ ਫਿਰ ਸ਼ਾਦੀ ਤੋਂ ਬਾਅਦ ਔਲਾਦ ਨਾ ਹੋਵੇ ਛੇਤੀ ਤੇ ਪਰੇਸ਼ਾਨੀ ਤੇ
ਹਾਂ।
ਹਾਂ, ਬਿਲਕੁਲ।
ਹੁੰਦੀ ਹੈ। ਤੇ ਮੈਨੂੰ ਕਹਿੰਦਾ, ਮੈਂ ਤੈਨੂੰ ਇੱਕ ਚੀਜ਼ ਦੇਵਾਂ, ਤੂੰ ਖਾਊਂਗੀ? ਮੈਂ ਕਿਹਾ, ਹਾਂਜੀ, ਮੈਂ ਖਾ ਲੂੰਗੀ।
ਬਜਿਕਰਾ ਉਹਨੇ ਐਵੇਂ ਮੇਰੀਆਂ ਅੱਖਾਂ ਦੇ ਸਾਹਮਣੇ ਬੱਕਰੀਆਂ ਬੰਨੀਆਂ ਸੀ, ਮੈਨੂੰ ਬਹੁਤ ਅੱਛੀ ਤਰ੍ਹਾਂ ਯਾਦ, ਉਹਨੇ ਬੱਕਰੀ ਦੀ ਮੇਂਗਣ ਚੱਕੀ, ਚੱਕ ਕੇ ਆਪਣੇ ਹੱਥ ਤੇ ਰੱਖ ਕੇ ਉਹਨੇ ਪਤਾ ਨਹੀਂ ਕੀ ਪੜ੍ਹ ਕੇ ਜਦੋਂ ਉਹਨੂੰ ਫੂਕ ਮਾਰੀ ਨਾ, ਉਹ ਇੰਨਾ ਲੰਮਾ ਸੋਗੀ ਦਾ ਦਾਣਾ ਬਣ ਗਿਆ। ਮੇਰੀਆਂ ਅੱਖਾਂ ਦੇਖਣ ਦੀ ਗੱਲ ਏ।
ਅੱਖਾਂ ਦੇ।
ਉਹਨੇ ਮੈਨੂੰ ਕਿਹਾ, ਪੁੱਤ ਆ ਲੈ, ਆ ਖਾ ਲਾ, ਤੇਰੇ ਦੋ ਬੱਚੇ ਹੋਣਗੇ, ਇੱਕ ਤੇਰਾ ਬੇਟਾ ਹੋਏਗਾ, ਇੱਕ ਤੇਰੀ ਬੇਟੀ ਹੋਏਗੀ, ਔਰ ਉਹਨਾਂ ਦੇ ਕੰਧਿਆਂ ਤੇ ਕਾਲੇ ਨਿਸ਼ਾਨ ਹੋਣਗੇ। ਔਰ ਵਾਕਈ ਮੇਰੇ ਦੋਨਾਂ ਬੱਚਿਆਂ ਦੇ ਕੰਧਿਆਂ ਤੇ ਕਾਲੇ ਨਿਸ਼ਾਨ ਆ।
ਇਹ ਮੇਰੇ ਭਾਈ ਦੇ ਵੀ, ਮੇਰੇ ਭਾਈ ਨਹੀਂ ਸੀ ਬਚਦੇ ਹੁੰਦੇ।
ਹੂੰ
ਅਸੀਂ ਸੱਤ ਅੱਠ ਭੈਣਾਂ ਸੀ, ਸਾਡੇ ਭਾਈ ਨਹੀਂ ਸੀ ਬਚਦੇ ਹੁੰਦੇ ਤੇ ਇੱਕ ਏਦਾਂ ਹੀ ਫਕੀਰ ਆਏ ਸੀਗੇ ਤੇ ਮੇਰੇ ਅੱਬੂ ਨੂੰ ਨਾ ਉਹਨਾਂ ਨੇ ਸਵਾਹ ਨਾਲ ਨਾ ਅੰਗੂਠਾ ਲਾ ਕੇ ਤੇ ਏਦਾਂ ਨਿਸ਼ਾਨ ਲਾ ਦਿੱਤਾ ਨਾ ਬਾਂਹ ਦੇ ਉੱਤੇ।
ਹੂੰ
ਆਖੇ ਜੇ ਤੇਰਾ ਜਦੋਂ ਬੇਟਾ ਹੋਇਆ ਨਾ, ਜੇ ਉਹਦੇ ਆਹ ਨਿਸ਼ਾਨ ਕਿਤੇ ਜਿਸਮ ਤੇ ਹੋਇਆ ਨਾ ਅੰਗੂਠੇ ਦਾ, ਤੇ ਫੇਰ ਇਹ ਸਮਝੀ ਕਿ ਉਹ ਮੇਰੀ ਦੁਆ ਨਾ।
ਹੂੰ ਹੂੰ ਅੰਗੂਠੇ ਦਾ ਦੁਬਾਰਾ
ਤੇ ਉਹਦੇ ਆਹ ਪੱਟ ਤੇ ਉਹਦੇ ਮੇਰੇ ਭਾਈ ਦੇ ਨਿਸ਼ਾਨ ਹੈਗਾ ਤੇ ਬਿਲਕੁਲ ਇਦਾਂ ਹੀ ਹੈ ਜਿੱਦਾਂ ਅੰਗੂਠਾ ਲੱਗਾ ਹੁੰਦਾ।
ਨਿਸ਼ਾਨ ਹੈ, ਅੰਗੂਠਾ ਲੱਗਾ।
ਮਤਲਬ ਅੱਲਾ ਦੇ ਵਲੀ ਬੰਦੇ ਉਹ
ਤੇ ਮੁੜ ਕੇ ਨਹੀਂ ਵਲੀ ਉਹ
ਤੇ ਉਹ
ਵੀ ਨੇਕ ਬੰਦੇ।
ਹਾਂਜੀ।
ਜਾਣ ਲੱਗੇ ਪਤਾ ਉਹਨਾਂ ਨੇ ਕੁਛ ਨਹੀਂ ਮੰਗਿਆ, ਨਹੀਂ ਕੋਈ ਆਟਾ, ਨਹੀਂ ਕੋਈ ਦਾਣਾ, ਨਹੀਂ ਕੋਈ ਚੀਜ਼।
ਹਾਂਜੀ, ਇਦਾਂ ਹੀ ਇਦਾਂ ਹੀ ਵਾਪਸ ਜਦੋਂ ਆਊਂਗਾ।
ਕਹਿੰਦਾ ਇੱਕ ਤੁਹਾਡੇ ਘਰ ਰੇੜੂਆ ਵਾ, ਔਰ ਉਹ ਹੈ ਵੀ ਖਰਾਬ ਸੀ, ਔਰ ਉਹ ਸਾਨੂੰ ਯਾਦ ਵੀ ਨਹੀਂ ਸੀ, ਅਸੀਂ ਉਹਨੂੰ ਨਾ ਸਟੋਰ ਦੇ ਵਿੱਚ, ਕਬਾੜ ਦੇ ਵਿੱਚ ਸਿੱਟਿਆ ਹੋਇਆ ਸੀਗਾ। ਮੈਂ ਕਿਹਾ ਆਪਣੇ ਘਰ ਰੇੜੂਆ ਹੈ? ਤੇ ਜਿਹੜਾ ਮੇਰਾ ਸੁਸਰ ਜੀ ਨਾ ਕਹਿੰਦਾ, ਹਾਂ ਹੈ ਵਾ ਪੁੱਤ, ਉਹ ਤੇ ਖਰਾਬ ਪੁਰਾਣਾ, ਉਹ ਉੱਥੇ ਪਿਆ ਕਬਾੜਖਾਨੇ 'ਚ। ਮੈਂ ਕਿਹਾ ਅੱਛਾ। ਮੈਂ ਕਿਹਾ ਬਾਬਾ ਜੀ ਤੁਸੀਂ ਉਹੀ ਲੈਣਾ, ਤੁਸੀਂ ਉਹ ਕੀ ਕਰੋਗੇ, ਉਹ ਕਿਹੜਾ ਚੱਲਦਾ ਵਾ ਜਾਂ ਉਹ ਇੱਕ ਕੋਈ ਕੰਮ ਦੀ ਚੀਜ਼ ਆ? ਕਹਿੰਦਾ ਨਹੀਂ ਪੁੱਤਰਾ, ਮੈਂ ਉਹੀ ਲੈਣਾ। ਹੁਣ ਦੇਖੋ ਕਿ ਬਾਹਰੋਂ ਆਉਣ ਵਾਲੇ ਬੰਦੇ ਨੂੰ ਉਹ ਚੀਜ਼ ਕਿਵੇਂ ਪਤਾ ਸੀ ਜਿਹੜੀ ਸਾਡੇ ਇਸਤੇਮਾਲ ਹੀ ਨਹੀਂ ਸੀ ਹੁੰਦੀ ਘਰ 'ਚ।
ਆਉਣ ਵਾਲੇ ਬੰਦੇ ਨੂੰ ਪਤਾ ਸੀ ਵੀ ਉਹ ਚੀਜ਼ ਹੈਗੀ।
ਉਹ ਮੈਂ ਰੇੜੂਆ ਕੱਢ ਕੇ ਉਹਨੂੰ ਦਿੱਤਾ ਤੇ ਉਹ ਚਲਾ ਗਿਆ। ਅੱਜ ਤੱਕ ਮੈਂ ਦੁਬਾਰਾ ਨਹੀਂ ਵੇਖਿਆ ਉਹਨਾਂ ਨੂੰ, ਇੰਨੇ ਸਾਲ ਹੋ ਗਏ ਨੇ।
ਨਹੀਂ ਵਾਪਸ।
ਲੇਕਿਨ ਮੈਂ ਆਪਣੇ ਬੱਚਿਆਂ ਨੂੰ ਜਦੋਂ ਵੀ ਖਾਸ ਤੌਰ ਤੇ ਨਲਾਣ ਲੱਗੀ ਜਾਂ ਜਦੋਂ ਵੀ ਉਹਨਾਂ ਦਾ ਉਹ ਨਿਸ਼ਾਨ ਵੇਖਦੀ ਹਾਂ ਨਾ, ਤੇ ਮੈਨੂੰ ਉਹ ਬਾਬਾ ਜੀ ਯਾਦ ਆ ਜਾਂਦੇ, ਕਿਉਂਕਿ ਕਿਸੇ ਨੇ ਮੈਨੂੰ ਦੁਆ ਦਿੱਤੀ
ਇੱਕ ਸਾਡੇ ਵੀ ਏਦਾਂ ਨਾ ਦੇਖਦੀ ਹਾਂ। ਸਾਡੇ ਨਾ,
ਕਿ ਰੱਬ ਦੇ ਨੇਕ ਬੰਦੇ ਵੀ ਹੁੰਦੇ
ਨੇਕ
ਹਾਂਜੀ, ਕਾਰੀ ਸਾਹਿਬ ਸਾਨੂੰ
ਨੇ।
ਬੰਦੇ ਹੁੰਦੇ।
ਪੜ੍ਹਾਉਣ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਦੇ ਬੇਟੇ ਸੀ ਏਦਾਂ ਕਾਫੀ ਜਵਾਨ ਸਾਰੇ ਮਾਸ਼ਾਅੱਲਾ ਉਹਦੇ ਨਾ ਬੇਟੇ ਸੀ ਤੇ ਬੇਟੀਆਂ ਉਹਨਾਂ ਦੀਆਂ ਪੜ੍ਹਦੀਆਂ ਹੁੰਦੀਆਂ ਸੀ, ਕਢਾਈ ਵਗੈਰਾ ਕਰਦੀਆਂ ਹੁੰਦੀਆਂ ਸੀ।
ਹੂੰ
ਤੇ ਬੈਠੇ ਬੈਠੇ ਨੇ ਨਾ ਸੂਈ ਪਕੜ ਕੇ ਤੇ ਏਦਾਂ ਦੰਦਾਂ 'ਚ ਨਾ ਮਾਰਨ ਲੱਗ ਗਏ ਕਾਰੀ ਸਾਹਿਬ ਦੇ ਬੇਟੇ।
ਹੂੰ
ਤੇ ਉਹ ਨਾ ਬਾਹਰ ਉਹਦੇ ਦੋਸਤ ਆ ਗਏ, ਉਹਨਾਂ ਨੂੰ ਨਾ ਜਦੋਂ ਬਾਹਰ ਨਿਕਲਿਆ ਤੇ ਉਹ ਹੱਸਿਆ ਨਾ, ਕੋਈ ਗੱਲ ਕੀਤੀ ਹੋਊਗੀ, ਸੂਈ ਅੰਦਰ ਚਲੀ ਗਈ ਉਹਦੇ।
ਹਾਏ।
ਕਾਫੀ ਦਿਨ ਲੰਘ ਗਏ, ਉਹ ਬਿਮਾਰ ਰਹਿਣ ਲੱਗ ਗਿਆ, ਦਰਦ ਹੋਣ ਲੱਗ ਗਈ ਪੇਟ ਦੇ ਵਿੱਚ ਜਾਂ ਕਿਤੇ ਅਟਕ ਗਈ ਹੈ, ਕਿੱਦਾਂ ਹੋ ਗਈ ਤੇ ਨਹੀਂ ਪਤਾ ਚੱਲਣ ਦਿਆ ਸੀ ਨਾ।
ਹੂੰ
ਲੈ ਲੈ ਕੇ ਫਿਰਦੇ ਰਹੇ, ਮਹੀਨੇ ਲੰਘ ਗਏ ਲੈ ਲੈ ਕੇ ਫਿਰਦੇ, ਮੁੰਡਾ ਮਰਨ ਤੇ ਚਲ ਗਿਆ। ਨਾ ਕੋਈ ਡਾਕਟਰਾਂ ਨੂੰ ਸਮਝ ਆਈ। ਉਦੋਂ ਅਲਟਰਾਸਾਊਂਡ ਵਗੈਰਾ ਜਾਂ ਇੱਦਾਂ ਦੀਆਂ ਚੀਜ਼ਾਂ ਸੀ, ਉਦੋਂ ਛੋਟੇ ਛੋਟੇ ਸੀ, ਸਾਨੂੰ ਕਾਰੀ ਸਾਹਿਬ ਉਦੋਂ ਪੜ੍ਹਾਉਣ ਆਉਂਦੇ ਹੁੰਦੇ ਸੀ।
ਹੂੰ
ਤੇ ਉਹ ਨਾ ਫਿਰ ਸਾਨੂੰ ਦੱਸਦੇ ਸੀ ਵੀ ਇੱਦਾਂ ਮੇਰੇ ਬੇਟੇ ਨਾਲ ਹੋਈ। ਇੱਕ ਦਿਨ ਕਹਿੰਦੇ ਅਸੀਂ ਉਦੋਂ ਟਾਂਗੇ ਹੁੰਦੇ ਸੀ ਜ਼ਿਆਦਾ, ਟਾਂਗੇ
ਹੂੰ
ਹਾਂ, ਟਾਂਗੇ।
ਘੋੜੇ।
ਟੈਂਗੇ ਘੋੜੇ ਜ਼ਿਆਦਾ ਹੁੰਦੇ ਸੀ ਪਹਿਲਾਂ।
ਕਹਿੰਦਾ ਮੈਂ ਨਾ ਬੜਾ ਹੀ ਪਰੇਸ਼ਾਨ ਥੱਕ ਹਾਰ ਕੇ ਨਾ ਟਾਂਗੇ ਤੇ ਬੈਠਾ ਆਪਦੇ ਬੇਟੇ ਨੂੰ ਲੈ ਕੇ, ਤੇ ਮੇਰਾ ਬੇਟਾ ਜਿੱਦਾਂ ਅੱਧ ਮੋਇਆ ਹੋਇਆ ਹੁੰਦਾ।
ਹੂੰ
ਤੇ ਇੱਦਾਂ ਇੱਕ ਬਾਬਾ ਜਿਹਾ ਕਹਿੰਦਾ ਲੰਘਿਆ ਕੋਲ ਦੀ ਤੇ ਕਹਿੰਦਾ ਕਿ ਪੁੱਤ ਤੂੰ ਪਰੇਸ਼ਾਨ ਆ, ਕਹਿੰਦਾ, ਹਾਂਜੀ ਬਾਬਾ ਜੀ, ਮੈਂ ਪਰੇਸ਼ਾਨ ਆ, ਬਹੁਤ ਪਰੇਸ਼ਾਨ ਆ, ਮੇਰਾ ਬੱਚਾ ਨਹੀਂ ਠੀਕ ਹੈਗਾ। ਅੱਛਾ, ਕਹਿੰਦਾ ਟਾਂਗੇ ਤੋਂ ਉਤਰ ਕੇ ਥੱਲੇ ਆਓ। ਉਹ ਥੱਲੇ ਗਏ ਤੇ ਨਾ ਇੱਕ ਝੌਂਪੜੀ ਜਿਹੀ 'ਚ ਲੈ ਗਏ ਉਹਨਾਂ ਨੂੰ। ਫਿਰ ਉਹਨਾਂ ਨੇ ਦੱਸਿਆ ਵੀ ਅਖੇ ਤੁਸੀਂ ਨਾ ਇੱਦਾਂ ਕਰੋ ਵੀ ਇੱਥੇ ਬਹਿ ਜਾਓ। ਬੈਠ ਗਏ। ਫਿਰ ਉਹਨਾਂ ਨੇ ਸੂਈ ਰੱਖੀ ਨਾ ਇੱਕ ਹੱਥ ਦੇ ਉੱਤੇ ਆਪਦੇ, ਸੂਈ ਦੇ ਉੱਤੇ ਕੁਛ ਪੜ੍ਹ ਕੇ ਉਹਨਾਂ ਨੇ ਫੂਕਿਆ ਨਾ ਤੇ ਸੂਈ ਨਾ ਰਾਖ ਬਣ ਗਈ, ਯਾਨੀ ਸਵਾਹ ਜਿੱਦਾਂ ਹੁੰਦੀ ਨਾ, ਇੱਦਾਂ ਹੋ ਗਈ। ਬਸ ਕਹਿੰਦਾ ਹੁਣ ਤੁਹਾਡੇ ਬੇਟੇ ਦੇ ਅੰਦਰ ਸੂਈ ਸੀਗੀ, ਜਿਹਦੀ ਵਜ੍ਹਾ ਤੋਂ ਹੁਣ ਉਹ ਸੂਈ ਜਿਹੜੀ ਆ ਰਾਖ ਬਣ ਗਈ, ਹੁਣ ਤੁਹਾਡਾ ਬੇਟਾ ਠੀਕ। ਤੇ ਮਾਸ਼ਾਅੱਲਾ ਕਹਿੰਦਾ ਦਿਨਾਂ 'ਚ ਮੇਰਾ ਬੇਟਾ ਫੇਰ ਉੱਦਾਂ ਦਾ। ਤੇ ਮੁੜ ਕੇ ਕਹਿੰਦਾ ਮੈਂ ਗਿਆ ਉੱਥੇ ਵੀ ਉਹਦੀ ਸ਼ੁਕਰੀਆ ਅਦਾ ਕਰਾਂ ਜਾਂ ਉਹਨਾਂ ਨੂੰ ਕੋਈ ਨਜ਼ਰਾਨਾ ਦੇਵਾਂ, ਕੋਈ ਹਦੀਆ ਦੇਵਾਂ, ਤੇ ਉੱਥੇ ਕੋਈ ਸ਼ੈ ਨਹੀਂ, ਝੌਂਪੜੀ ਵੀ ਹੈ ਨਹੀਂ ਸੀ ਉੱਥੇ।
ਮੈਂ ਵੀ ਉਹ ਬਾਬੇ ਨੂੰ ਬੜੀ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਮੇਰੇ ਬੱਚੇ ਹੋਏ ਨਾ, ਮੇਰਾ ਦਿਲ ਕਰੇ ਕਿ ਮੈਂ ਉਹਨਾਂ ਨੂੰ ਕੁਛ ਤੇ ਇੱਕ ਆਪਣੀ ਖੁਸ਼ੀ ਨਾਲ ਕੋਈ ਛੋਟਾ ਜਿਹਾ ਤੋਹਫਾ, ਕੋਈ ਮਠਿਆਈ, ਕੁਛ ਤੇ ਦੇਵਾਂ।
ਤੇ ਉਹਨਾਂ ਦੇ ਕਹਿਣ ਤਰ੍ਹਾਂ ਵੀ
ਪਰ ਉਹ ਬਾਬਾ ਮੈਨੂੰ ਮੁੜ ਕੇ ਲੱਭਾ ਹੀ ਨਹੀਂ। ਔਰ ਮੈਂ ਪੂਰੇ ਆਪਣੇ ਆਸੇ ਪਾਸੇ ਮਹੱਲੇ ਚੋਂ ਵੀ ਪਤਾ ਕੀਤਾ ਵੀ ਫਲਾਨੇ ਟਾਈਮ ਤੇ ਇੱਦਾਂ ਦਾ ਬਾਬਾ, ਉਹਨਾਂ ਕਿ ਸਾਡੇ ਘਰਾਂ 'ਚ ਤੇ ਆਇਆ ਹੀ ਨਹੀਂ, ਸਾਨੂੰ ਤੇ ਪਤਾ ਹੀ ਨਹੀਂ।
ਅੱਲਾ ਦੇ ਵਲੀ ਹੈ।
ਸਹੀ ਕਹਿੰਦੇ ਨੇ ਕਿ
ਬਸ ਅੱਲਾ ਸੋਹਣਾ, ਜਿਹਦੇ ਰੱਬ ਦੀ ਮਿਹਰ ਜਿਹਦੇ ਉੱਤੇ ਬਣੀ ਹੋਵੇ, ਉਹਨੂੰ ਹੀ
ਹਾਂ, ਜਦ
ਬਿਲਕੁਲ ਬਿਲਕੁਲ ਬਿਲਕੁਲ, ਹਰ ਕਿਸੇ ਨੂੰ ਨਹੀਂ ਸਮਝ ਨਹੀਂ ਆਉਂਦੀ।
ਸਮਝ ਆਉਂਦੀ ਆ ਵੀ ਹਰ ਕਿਸੇ ਨੂੰ ਸਮਝ ਨਹੀਂ ਹੈਗੀ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।